ਹਾਂਜੀ ਹਾਂਜੀ ਅੰਮਾ, ਹਾਂਜੀ ਠੀਕ ਜੇ। ਨਹੀਂ ਨਹੀਂ, ਬਸ ਆਹੀ ਸਬਜ਼ੀ ਸੁਬਜੀ ਲੱਗੇ ਕੱਟਣ। ਹਾਂ, ਹੋਰ ਕੀ ਕਰਨਾ, ਘਰ ਦੇ ਕੰਮ ਆ ਹੋਈ ਕੇ। ਅੱਛਾ, ਹੋ ਗਈ ਦੀਦੀ ਨਾਲ ਗੱਲ?
ਕਿੱਥੋਂ ਆਏ ਮੰਮੀ?
ਮੈਂ ਬਾਹਰ ਗਈ ਸੀ, ਮੈਂ ਕਿਹਾ ਚੱਲ ਘੜੀ ਕੇ ਸੈਰ ਕਰ ਲੈਂਦੀ ਆ, ਤੇ ਤੁਸੀਂ ਹਨੇਰਾ ਹੀ ਕਰ ਲੈਂਦੀਆਂ ਈ ਓ ਦਾਲ ਸਬਜ਼ੀ ਨੂੰ।
ਏਦਾਂ ਫਿਰ ਮੰਮੀ ਮੈਂ ਇਕੱਲੀ ਨੇ ਤੇ ਸਾਰਾ ਕਰਨਾ ਹੁੰਦਾ, ਉਹਦੇ ਹੱਥ ਨਹੀਂ ਲਾਉਂਦੀ ਤੇ ਮੈਂ ਹੁਣ ਕੀ ਕਰਾਂ?
ਤੁਹਾਡਾ ਨੀ ਇਹ ਕਲੇਸ਼ ਨਿਬੜਨਾ, ਤੁਸੀਂ ਤਾਂ ਇਸ ਤਰ੍ਹਾਂ ਹੀ ਬਸ ਕਲੇਸ਼ ਪਾ ਛੱਡਦੀਆਂ ਈ ਓ ਤੇ ਹਨੇਰਾ ਕਰ ਲੈਂਦੀਆਂ ਈ ਓ। ਮੈਂ ਤਾਂ ਨਹੀਂ ਵੀ ਤੁਹਾਨੂੰ ਤੁਹਾਡੀ ਮਾਂ ਹੀ ਜਿੰਨੇ ਤੁਹਾਨੂੰ ਪਾਲ ਦਿੱਤਾ ਤੇ ਵੱਡਿਆਂ ਕਰ।
ਚਲੋ ਹਾਂਜੀ। ਨਹੀਂ ਨਹੀਂ, ਰੌਲਾ ਕਾਹਦਾ ਪੈਣ ਡਿਆ, ਓਦਾਂ ਹੀ ਗੱਲਾਂ ਬਾਤਾਂ ਕਰਨ ਡੇ।
ਮੰਮੀ ਤੁਸੀਂ ਮੇਰੇ ਨਾਲ ਹੀ ਦੂਜਾ ਲੜੀ ਜਾਂਦੇ ਹੋ, ਉਹਨੂੰ ਤਾਂ ਤੁਸੀਂ ਕੁਛ ਕਹਿੰਦੇ ਨਹੀਂ ਹੈਗੇ।
ਹਾਂਜੀ, ਚਲੋ ਠੀਕ ਜੀ।
ਉਹਨੂੰ ਕਿਹੜੀ ਮੈਂ ਕਹਿੰਦੀ ਨੀ ਗੀ, ਉਹ ਵੀ ਫੋਨ ਦੇ ਉੱਤੇ ਲੱਗੀ।
ਜਦੋਂ ਦੇਖੋ ਤੁਸੀਂ ਮੇਰੇ ਨਾਲ ਹੀ ਲੱਗੇ ਹੁੰਦੇ, ਮੈਂ ਤਾਂ ਹੁਣ ਕੰਮ ਕਰਨ ਹੀ ਦਈ ਆ ਨਾ।
ਆਇਆ ਮੰਮੀ, ਫੋਨ ਕਿਹੜਾ ਉੱਪਰੇ ਕਿਸੇ ਨੂੰ ਕਰਨ ਡਈ ਆ, ਮੰਮੀ ਦਾ ਆਇਆ ਤੇ ਮੈਂ ਜਵਾਬ ਦੇਤਾ ਅੱਗੋਂ।
ਉਧਰੋਂ ਹਨੇਰਾ ਹੋ ਜਾਂਦਾ, ਉਧਰੋਂ ਤੁਸੀਂ ਫੋਨ ਕਰਨ ਲੱਗ ਪਏ। ਫੋਨ ਕਰਨਾ ਦਾ ਟਾਈਮ ਨਾ ਕਰਿਆ ਕਰੋ, ਮੈਂ ਤੁਹਾਨੂੰ ਕਿਹੜੀ ਆਨੀ ਨਾ ਕਰੋ।
ਤੇ ਟਾਈਮ ਨਾਲ ਦੀਦੀ ਨੇ ਜੋ ਕਰ ਲਿਆ ਸੀਗਾ।
ਕਰ ਲਿਆ ਸੀ ਦੀਦੀ ਨੇ ਟਾਈਮ ਨਾਲ।
ਤੇ ਤੂੰ ਵੀ ਉਦੋਂ ਕਰ ਲਿਆ ਕਰ ਜਦੋਂ ਤੂੰ ਵਿਹਲੀ ਹੁੰਦੀ ਆ। ਮੈਂ ਜਦੋਂ ਵਿਹਲੀ ਸੀ ਉਦੋਂ ਮੈਂ ਕੰਮ ਫੋਨ ਕਰ ਲਿਆ।
ਮੈਂ ਤਾਂ ਮੰਮੀ ਕੀਤਾ ਹੀ ਨਹੀਂ ਸੀਗਾ, ਉਹਨਾਂ ਦਾ ਆ ਗਿਆ ਸੀਗਾ।
ਕੰਮ ਦੇ ਟਾਈਮ
ਹੱਦ ਹੋ ਗਈ ਤੁਹਾਡੇ ਵਾਲੀ, ਤੁਹਾਡਾ ਤੇ ਇਹੋ ਹੀ ਕਲੇਸ਼ ਰਹਿੰਦਾ, ਜਦੋਂ ਤੇ ਉਦੋਂ ਕਲੇਸ਼, ਜਦੋਂ ਤੇ ਉਦੋਂ ਤੁਸੀਂ ਲੜਦੀਆਂ ਰਹਿੰਦੀਆਂ ਹੀ। ਤੇ ਏਦਾਂ ਕਰ ਕਰ ਤੇ ਤੁਹਾਨੂੰ ਮੈਂ ਕੰਮ ਵੰਡ ਕੇ ਦਿੰਨੀ ਆ।
ਮੰਮੀ, ਰੋਟੀ ਤੇ ਮਿਲਦੀ ਆ ਨਾ ਟਾਈਮ ਨਾਲ।
ਟਾਈਮ ਨਾਲ ਮਿਲਦੀ, ਹੁਣ ਵੇਖ ਬਾਹਰ ਕਿੰਨਾ ਹਨੇਰਾ ਹੈ, ਤੁਸੀਂ ਸਬਜ਼ੀ ਧਰਨੀ, ਅਜੇ ਰੋਟੀਆਂ ਪਕਾਉਣੀਆਂ ਹੈ।
ਝੱਟ ਹੀ ਮੰਮੀ ਬਣ ਜਾਣੀ ਸਬਜ਼ੀ। ਸਬਜ਼ੀ ਦੀ ਕਿਹੜੀ ਗੱਲ ਆ, ਬਸ ਚੀਰਨ ਦੀ ਦੇਰ ਆ।
ਸ਼ਹਿਰਾਂ ਦੇ ਵਿੱਚ ਲੋਕੀ 9-9, 10-10 ਵਜੇ ਜੇ ਫੜ ਕੇ ਹੀ ਬਹਿੰਦੀਆਂ।
ਆਹੇ ਇਹ ਸ਼ਹਿਰ ਨੀ ਗਾ ਹੈਗਾ ਪੁੱਤ, ਇਹ ਪਿੰਡ ਵਾ। ਅਸੀਂ ਵੇਲੇ ਸਿਰ ਰੋਟੀ ਖਾ ਕੇ ਤੇ ਆਪਣੇ ਰਜਾਈ ਚ ਵੜੀਏ।
ਤੇ ਕਿਉਂ, ਅੱਜ ਕੱਲ ਸ਼ਹਿਰਾਂ ਤੇ ਪਿੰਡਾਂ ਦੇ ਵਿੱਚ ਕਿਹੜਾ ਫਰਕ ਵਾ? ਪਹਿਲਾਂ ਹੁੰਦਾ ਸੀਗਾ ਜਦੋਂ ਲਾਈਟ ਭੱਜ ਜਾਂਦੀ ਹੁੰਦੀ ਸੀਗੀ, ਹੁਣ ਤੇ ਲਾਈਟ ਆਉਂਦੀ ਰਹਿੰਦੀ, ਬਾਅਦ 'ਚ ਇਨਵੇਟਰ ਚੱਲ ਜਾਂਦੇ ਆ। ਹੁਣ ਸ਼ਹਿਰਾਂ ਤੇ ਪਿੰਡਾਂ 'ਚ ਕੋਈ ਫਰਕ ਹੈਗਾ ਵਾ? ਕਿਹੜੀ ਚੀਜ਼ ਵਾ ਜਿਹੜੀ ਇੱਥੋਂ ਨਹੀਂ ਮਿਲਣ ਦੀ? ਆਹ ਤੇ ਐਵੇਂ ਹੀ ਆ।
ਤੁਸੀਂ ਨਾ ਮੇਰੀ ਗੱਲ ਸੁਣੋ, ਇੱਕ ਦੂਜੇ ਵੱਲ ਵੇਂਦੀਆਂ ਰਹਿੰਦੀਆਂ ਈ ਓ, ਇੱਕ ਦੂਜੇ ਤੁਹਾਡੀ ਲੜਾਈ ਨਹੀਂ ਮੁੱਕਦੀ ਤੇ ਮੈਂ ਤੁਹਾਨੂੰ ਕੰਮ ਵੰਡ ਕੇ ਦੇ ਦੇਣਾ।
ਤੇ ਵੰਡ ਦੋ, ਮੈਂ ਕਿਹੜਾ ਕੰਮ ਚੋਰ ਵਾਂ ਵੀ ਜਿਹੜਾ ਮੈਂ ਕੰਮ ਨਹੀਂ ਕਰਨਾ।
ਆ ਮੰਮੀ ਸਹੀ ਆ ਫਿਰ, ਉਹ ਕੰਮ ਤੇ ਕਰੂਗੀ ਨਾ ਜਿਹੜਾ ਇਹਨੂੰ ਵੰਡ ਕੇ
ਹੈਂ?
ਨਹੀਂ, ਹੁਣ ਹੁਣ ਦੀਦੀ ਸਬਜ਼ੀ ਕੱਟਣ ਦੀ, ਮੰਮੀ ਵਿੱਚੇ ਮੈਂ ਵੀ ਡੈ ਪਾਂ, ਵਿੱਚੇ ਤੁਸੀਂ ਡੈ ਪਓ, ਫੇਰ ਸਬਜ਼ੀ ਕੱਟੀ ਜਾਣੀ ਆ।
ਦਿੱਤਾ ਹੋਊਗਾ। ਆਹ
ਤੇ ਇਹ ਸਬਜ਼ੀ ਹੈ ਵਾ, ਅਸੀਂ ਵੀ ਲੰਗਰ ਲਾਉਣਾ ਵਾ ਵੀ ਅਸੀਂ ਤੇ ਤਿੰਨੇ ਜਣੀਆਂ ਡਹਿ ਕੇ ਸਬਜ਼ੀ ਚੀਰ ਕੇ।
ਤੇ ਫੇਰ ਜਿਹੜੀ ਉਹ ਹੁਣ ਕੱਟਣ ਦੀ, ਚੁੱਪ ਕਰਕੇ ਕੱਟ ਲਏ ਹਾਂ।
ਚੁੱਪ ਕਰਕੇ ਕੱਟ ਲੈ, ਇਹ ਸਬਜ਼ੀ ਡਈ ਆ ਨਾ, ਇਹ ਸਬਜ਼ੀ ਬਣਾ ਲੈਂਦੀ ਆ।
ਹੂੰ।
ਤੂੰ ਏਦਾਂ ਕਰ, ਆਟਾ ਗੁੰਨ, ਰੋਟੀਆਂ ਪਕਾ, ਚੁੱਲ੍ਹੇ ਗੈਸ ਦੇ ਉੱਤੇ ਦੋ ਤਿੰਨ ਵਾ, ਇੱਕ ਜਣੀ ਸਬਜ਼ੀ ਧਾਰੇ, ਇੱਕ ਜਣੀ ਰੋਟੀ ਪਕਾਵੇ।
ਮੈਨੂੰ ਲੱਗਾ ਰੇ ਦੂਜਾ ਚੁੱਲ੍ਹਾ ਬਾਲਣਾ, ਮੈਂ ਤਾਂ ਪਹਿਲਾਂ ਹੀ ਜਵਾਬ ਦੇਣ ਲੱਗੀ ਸੀ ਵੀ ਮੈਂ ਤਾਂ ਨਹੀਂ ਉਹ ਬਾਲਣਾ ਇਹ ਤੇ ਮੈਂ ਭਾਵੇਂ 7 ਵਾਰੀ ਮੇਰੇ ਕੋਲ ਦਿਨ ਚ ਪਕਾ ਲਓ ਰੋਟੀਆਂ।
ਇਹ ਝਾੜੂ ਪੋਚੇ ਦੀ ਵੀ ਗੱਲ ਵਾ, ਇਹ ਝਾੜੂ ਪੋਚਾ ਵੀ ਲਾਉਣਾ ਪੈਣਾ ਵਾ ਤੁਹਾਨੂੰ।
ਤੇ ਚੱਲ ਠੀਕ ਆ, ਪੋਚਾ।
ਉਹ ਤੇ ਮੰਮੀ ਅੱਗੇ ਵੀ ਲੱਗਦਾ ਹੀ ਆ।
ਲੱਗਦਾ ਤਾਂ ਹੈਗਾ ਕਦੀ ਤੁਸੀਂ ਲਾ ਲਿਆ ਤੇ ਕਦੀ ਤੁਸੀਂ ਨਾ ਲਾ ਲਿਆ, ਤੁਸੀਂ ਬੈਠੀਆਂ ਰਹਿੰਦੀਆਂ ਹੀ।
ਹਾਏ ਮੰਮੀ, ਰੋਜ਼ ਲਾਈਦਾ ਵਾ, ਰੋਜ਼ ਹੀ ਪੋਚਾ ਲਾਈਦਾ, ਰੋਜ਼
ਮੰਮੀ ਚੱਲ।
ਇਹ ਨਹੀਂ ਤੁਹਾਡੀ ਕਲਾ ਹੀ ਰਹਿਣੀ ਆ।
ਝਾੜੂ ਫੇਰੀਦਾ ਵਾ।
ਨਹੀਂ, ਪੋਚਾ ਮੈਂ ਲਾ ਲਿਆ ਕਰੂੰਗੀ ਤੇ ਦੀਦੀ ਝਾੜੂ ਲਾ ਲਿਆ ਕਰੂ, ਕਿਉਂਕਿ ਉਹਨੂੰ ਮੇਰਾ ਝਾੜੂ ਨਹੀਂ ਪਸੰਦ ਆਉਂਦਾ। ਉਹ
ਹੱਦ ਹੋ ਗਈ ਮਨਪ੍ਰੀਤ, ਦੂਜਾ ਬਾਹਰ ਵੀ ਕਿੱਡਾ ਵਿਹੜਾ ਵਾ, ਤੂੰ ਤੇ ਅੰਦਰ ਅੰਦਰ ਪੋਚਾ ਲਾ ਕੇ ਤੂੰ ਤੇ ਵਿਹਲੀ ਹੋ ਜਾਣਾ।
ਤੇ ਮੰਮੀ ਫਿਰ ਮੇਰਾ ਝਾੜੂ ਪਸੰਦ ਤੇ ਆਉਂਦਾ ਨਹੀਂ ਆ, ਫਿਰ ਵੇਂਦੇ ਰਹਿੰਦੇ ਵੀ ਬੈੱਡ ਥੱਲੋਂ ਨਹੀਂ ਕੱਢਿਆ, ਉਹ ਨੁੱਕਰ ਚੋਂ ਨਹੀਂ ਕੱਢਿਆ, ਉੱਥੋਂ ਨਹੀਂ ਕੱਢਿਆ।
ਨਹੀਂ, ਤੂੰ ਚੱਜ ਨਾਲ ਕਰ ਲਿਆ ਕਰ ਫਿਰ।
ਮੈਂ ਤੇ ਆਪਣੇ ਵੱਲੋਂ ਪੂਰਾ ਜ਼ੋਰ ਲਾਉਂਦੀ ਆ ਵੀ ਚੱਜ ਨਾ ਕਰਾਂ।
ਇਹੋ ਹੀ ਤੁਹਾਡੀ ਲੜਾਈ ਓ ਬਸ, ਇਹੋ ਹੀ ਨਹੀਂ ਤੁਹਾਡੀ ਲੜਾਈ ਮੁੱਕਦੀ।
ਤੇ ਮੰਮੀ ਇਹਨੂੰ ਕਹੋ ਕਿ ਮੇਰਾ ਕੰਮ ਪਸੰਦ ਕਰ ਲਿਆ ਕਰੇ, ਫਿਰ ਵੱਡੀ ਹੁੰਦਾ ਇਹੋ ਹੀ ਫਾਇਦਾ ਚੁੱਕੀ ਜਾਣਾ ਵੀ ਬਸ ਗਲਤੀਆਂ ਹੀ ਕੱਢੀ ਜਾਣੀਆਂ।
ਨਹੀਂ ਤੇ ਪਸੰਦ ਤੇ ਆਪੇ ਉਹ ਕਰ ਲਿਆ ਕਰੂੰ ਜੇ ਤੂੰ ਚੱਜ ਨਾਲ ਕਰੂ। ਤੂੰ ਚੱਜ ਨਾਲ ਕਰਦੀ ਨਹੀਂ ਤੇ ਪਸੰਦ ਮੈਂ ਤੇਰਾ ਕੀ ਕਰਾਂ?
ਮੰਮੀ ਵੀ ਤੇ ਹੈਗੇ, ਮੰਮੀ ਨੂੰ ਤੇ ਕਿਤੇ ਖਲਾਰਾ ਦੇਖਦਾ ਨਹੀਂ, ਤੁਹਾਨੂੰ ਹੀ ਦੇਖਦਾ ਵਾ ਬਸ।
ਨਾ ਕਲਾ ਪਾਇਆ ਕਰੋ, ਇਹ ਕਲਾ ਚੰਗੀ ਨਹੀਂ ਹੁੰਦੀ ਘਰ ਵਿੱਚ।
ਤੇ ਮੈਂ ਨਾਲ ਕਰਾਉਂਦੀ ਤਾਂ ਕਰਕੇ ਨਹੀਂ ਦਿਸਦਾ। ਮੰਮੀ, ਮੈਂ ਨਹੀਂ ਪਾਉਂਦੀ, ਇਹੀ ਪਾਉਂਦੀ ਕਰਾਂ, ਮੈਂ ਤੇ ਚੁੱਪ ਕਰਕੇ ਆਪਣਾ ਕੰਮ ਕਰੀ ਜੰਨੀ।
ਉਹ ਗੱਲ ਸੁਣੋ, ਤੂੰ ਉਹ ਆਪਣੀ ਮਾਂ ਨੂੰ ਸਮਝਾ, ਸਾਡੇ ਘਰ ਲੜਾਈ ਨਾ ਪਾਇਆ ਕਰੇ।
ਹਾਂਜੀ।
ਉਹ ਚੁੱਕਣਾ ਦੇ ਜਾਂਦੀ ਹੈ ਦੋਵਾਂ ਨੂੰ ਸਾਡੀਆਂ ਨੂੰ, ਵੱਡੀ ਨੂੰ ਵੀ ਤੇ ਨਿੱਕੀ ਨੂੰ ਵੀ।
ਤਾਂ ਪਾਪਾ
ਕੋਈ ਨਹੀਂ ਕਹਿਣਾ ਓਏ।
ਇਹਨੇ ਵਿਚਾਰੇ ਦਾ ਕੀ ਕਸੂਰ ਆ, ਮਾਵਾਂ ਕਿਹੜੀਆਂ ਸੁਣਦੀਆਂ ਵਾਂ।
ਇਹ ਵੀ ਨਿੱਕੀ ਨਿੱਕੀ ਗੱਲ ਜਾ ਕੇ ਦੱਸਦਾ, ਇਹ ਬੜਾ ਹੈਗਾ ਈ ਉਹ ਸੀਆਈਡੀ ਵਾਲਾ ਬਣਿਆ ਈ ਇਹ।
ਹੂੰ। ਦੱਸਦਾ ਨਾ ਓਏ।
ਨਹੀਂ, ਮੈਂ ਨਹੀਂ ਦੱਸਦਾ।
ਹਾਂ
ਗੱਪ ਕਿੱਡੀ ਵੱਡੀ ਗੱਪ।
ਹਾਂ।
ਇਹ ਦੱਸਦਾ ਸਭ ਕੁਝ, ਇਹ ਦੱਸਦਾ। ਚੱਲ ਨੀ ਤੂੰ ਇੱਧਰ ਆ,
ਓਏ ਧੁੱਪ ਧੁੱਪ ਨਹੀਂ ਸਕਦਾ।
ਜਾ ਵੇਖ ਜਾ ਕੇ ਵੀ ਮਹਾਰਾਣੀਆਂ ਨੇ ਕੋਈ ਕੀਤਾ ਵੀ ਆ ਕਿ ਨਹੀਂ ਰੋਟੀ ਪਾਣੀ।
ਲੱਗਦਾ ਤਾਂ ਹੈ ਨਹੀਂ ਤਾਂ ਉਹ
ਜਾ ਵੇਖ ਤੇ ਸਹੀ ਭਲਾ।
ਇਹ ਵਾਲੇ ਨੂੰ ਕਿੱਥੇ ਰੋਟੀਆਂ ਪੱਕਦੀ ਹੁੰਦੀਆਂ ਸਾਡੇ ਘਰ।
ਕਿਉਂ?
ਕੀ ਪਤਾ, ਰੋਜ਼ ਤਾਂ ਇੱਥੇ ਹੁੰਨੇ ਆਪਾਂ ਤੇ ਇਹ ਵਾਲੇ ਨੂੰ ਰੋਟੀਆਂ ਪੱਕੀਆਂ ਹੀ ਨਹੀਂ ਹੁੰਦੀਆਂ।
ਯਾਰ ਤੈਨੂੰ ਜਿਹੜਾ ਕੰਮ ਕਰਦਾ ਵੇਖ ਭਲਾ, ਫੇਰ ਨਾ ਵੇਖ ਪਾਇਆ ਹੋਏ।
ਨਿਆਣੇ ਵੀ ਵਿਚਾਰੇ ਨਾ ਸਾਹ ਸੁੱਤੇ ਹੀ ਆ।
ਨਿਆਣੇ ਦੇ ਕਾਹਦੇ ਸਾਹ ਸੁੱਤੇ, ਸਾਡੇ ਵੀ ਨਾਲ ਹੀ ਸੁੱਤੇ ਆਗੇ।
ਤੇ ਹੋਰ।
ਹਾਂ। ਉਹ ਭੈਣਾਂ ਭੈਣਾਂ ਤੇ ਅਸੀਂ ਭਰਾ ਭਰਾ ਸਾਂਢੂ ਹੈ।
ਹਾਂ, ਤੂੰ ਤਾਂ ਮੈਂ ਚੰਗਾ ਮੇਰਾ ਬਦਲਾ ਲਿਆ ਮੇਰੇ ਨਾਲ।
ਬਦਲਾ ਕਾਹਦਾ ਲਿਆ? ਚੱਲ ਚੰਗਾ, ਤੂੰ ਵੀ ਰੋਕ ਆਇਆ।
ਹਾਂ, ਬੰਦਾ ਸਿਫਤ ਹੀ ਕਰ ਲੈਂਦਾ ਜਾ ਕੇ ਸਹੁਰਿਆਂ ਦੀ ਕਿ ਮੇਰੇ ਸਹੁਰੇ ਇਦਾਂ ਦੇ, ਹੁਣ ਸਿਫਤ ਕਰਨ ਜੋਗੇ ਵੀ ਨਾ ਹੈਗੇ।
ਨਹੀਂ ਕੋਈ ਗੱਲ ਨਹੀਂ, ਚੱਲ ਨਿਆਣੀਆਂ ਸਿਆਣੀਆਂ ਆਪੇ ਠੀਕ ਹੋ ਜਾਣਾ ਨਾ, ਕੋਈ ਗੱਲ ਨਹੀਂ।
ਹੂੰ। ਚੱਲ ਮਾਤਾ ਡਈ ਤਾਂ ਹੈਗੀ ਆ ਸਿਰ ਖਪਾਈ ਕਰਨ।
ਹਾਂ।
ਹੂੰ।
ਹਾਏ, ਇੱਥੇ ਰੌਲਾ ਹੀ ਪੈਂਦਾ, ਪੱਕਾ ਲੜਾਈ ਹੋਣੀ ਨਹੀਂ, ਮੈਨੂੰ ਪਤਾ ਵਾ।
ਸੁਣੀ ਇਹ ਗੱਲ ਵੀ ਇੱਕ ਦਿਨ ਤੂੰ ਝਾੜੂ ਪੋਚਾ ਫੇਰ ਕਰਨਾ ਵਾ, ਅੰਦਰ ਵੀ ਪੋਚਾ ਲਾਉਣਾ ਤੇ ਝਾੜੂ ਵੀ ਬਾਹਰ ਫੇਰਨਾ, ਤੇ ਇੱਕ ਦਿਨ ਇਹ ਫੇਰੂਗੀ, ਜਿੱਦਣ ਫੇਰਨਾ ਕਿ ਨਹੀਂ ਇੱਕ ਜਣੀ ਨੇ, ਉਹਨੇ ਫਿਰ ਮੁੜ ਕੇ ਰੋਟੀ ਪਾਣੀ ਵੀ ਅੰਦਰ ਕਰਨਾ।
ਤੇ ਮੇਰੀ ਗੱਲ ਹੁਣੇ ਇੱਥੇ ਹੀ ਕਰ ਲਿਓ, ਜਿੱਦਣ ਵਿਹੜਾ ਸਾਫ਼ ਹੋਇਆ ਨਾ ਤੇ ਉਦਣ ਮੈਂ ਝਾੜੂ ਛੱਡ ਵੀ ਸਕਦੀ ਹਾਂ।
ਨਹੀਂ,
ਵੀ ਇਹ ਜ਼ਰੂਰੀ ਤੇ ਨਹੀਂ ਆ ਵੀ ਰੋਜ਼ ਹੀ ਮੰਮੀ ਝਾੜੂ ਲਾਉਣਾ ਵਿਹੜਾ।
ਏਦਾਂ ਥੋੜੀ ਹੋਣਾ।
ਭਾਵੇਂ ਸਾਫ਼ ਹੋਵੇ ਭਾਵੇਂ ਨਾ ਹੋਵੇ, ਪੋਚਾ ਝਾੜੂ ਤੈਨੂੰ ਲਾਉਣਾ ਹੀ ਪੈਣਾ ਵਾ, ਇਹ ਗੱਲ ਨਹੀਂ ਬਣਨੀ।
ਮੰਮੀ ਮੇਰੇ ਨਿਆਣੇ ਆ ਨਿੱਕੇ, ਜੇ ਮੈਨੂੰ ਗੁਰਵਰ ਨੇ ਸਤਾਇਆ ਨਾ ਤੇ ਮੈਂ ਨਹੀਂ ਉਹ ਲਾਉਣਾ ਝਾੜੂ, ਸਿੱਧੀ ਜੀ ਗੱਲ ਹੀ ਉਹ ਲੜਾਈ ਅੱਜ।
ਤੇ ਫੇਰ ਦੂਜੇ ਦਿਨ ਇਹ ਨਾ ਲਾਊਗੀ, ਆਖੂਗੀ ਵੀ ਉਹਨੇ ਨਹੀਂ ਲਾਇਆ ਤੇ ਮੈਂ ਕਿਉਂ ਲਾਵਾਂ।
ਲੀੜਾ ਕੱਪੜਾ ਵੀ ਧੋਣਾ ਵਾ, ਸਭ ਕੁਝ ਕਰਨਾ ਵਾ। ਇੱਕ ਦਿਨ ਲੀੜਾ ਕੱਪੜਾ ਉਹ ਧੋਊ, ਇੱਕ ਦਿਨ ਤੂੰ ਧੋਏਂਗੀ।
ਹਾਏ ਤੇ ਜੇ ਨਹੀਂ ਮੰਮੀ, ਮੇਰੇ ਨਿਆਣੇ ਨਿੱਕੇ, ਜੇ ਮੈਂ ਇੱਕ ਦਿਨ ਰਹਿਣ ਵੀ ਦਊਂਗੀ, ਇਹ ਭੈਣ ਵਾ, ਫਿਰ ਕੀ ਆ?
ਇਹ ਫੇਰ ਸੁੱਤਰ ਆਉਣਾ ਕੰਮ। ਉਹ ਤਾਂ ਤੁਹਾਡਾ ਦੋਵਾਂ ਭੈਣਾਂ ਦਾ ਵਾ, ਹੁਣ ਆਪਣੇ ਦੋਵੇਂ ਭੈਣਾਂ ਕਰ
ਜੇ ਲਾ ਵੀ ਲਊਗੀ ਤੇ।
ਨਹੀਂ, ਏਦਾਂ ਤਾਂ ਫਿਰ ਤੂੰ ਰੋਜ਼ ਹੀ ਨਾ ਲਾਇਆ ਕਰੂੰਗੀ ਤੇ ਮੈਂ ਇਹ ਕਹੂੰਗੀ ਸਾਫ਼ ਹੀ ਆ, ਤੇ ਮੈਨੂੰ ਅਗਲੇ ਦਿਨ ਫਿਰ ਜ਼ਿਆਦਾ ਕੰਮ ਕਰਨਾ ਪਿਆ
ਲਓ ਸਲਾਹ।
ਚੱਲ ਕੋਈ ਨਹੀਂ, ਏਦਾਂ ਕਰਿਓ ਫਿਰ, ਨਿਆਣੇ ਇਹ ਸਾਂਭਿਆ ਕਰੂਗੀ ਮੇਰੇ, ਠੀਕ ਆ?
ਕਰਨਾ। ਸਾਂਭ ਲਿਆ ਕਰੂੰਗੀ ਮੈਂ ਨਿਆਣੇ।
ਆਹੋ ਆਹੋ, ਏਦਾਂ ਹੀ ਲੱਗਦਾ ਵਾ ਜਿੰਨੇ ਘੜੀ ਪਲ।
ਨਿਆਣੇ ਕਿਹੜਾ ਤੰਗ ਕਰਦੇ ਆ? ਗੁਰੂਆ ਦਰਬਾਰ ਨਾਲ ਖੇਡਦਾ ਰਹਿੰਦਾ, ਕਦੀ ਕਿਸੇ ਘਰ ਚਲ ਜਾਂਦਾ ਖੇਡਣ, ਕਦੀ ਕਿਸੇ ਘਰ ਖੇਡਣ ਚਲ ਜਾਂਦਾ ਵਾ। ਉਹ ਤਾਂ ਤੂੰ ਬਹਾਨਾ ਹੀ, ਗੁਰੂਵਾਰ ਦਾ ਤਾਂ ਤੂੰ ਬਹਾਨਾ ਹੀ ਲੱਭਿਆ ਵਾ, ਹੋਰ ਕੁਛ ਨਹੀਂ।
ਆਹੋ, ਗੁਆਂਢੀਆਂ ਨੂੰ ਤੇ ਏਦਾਂ ਹੀ ਲੱਗਦਾ ਹੁੰਦਾ। ਆਹੋ।
ਚਲੋ ਲੜਾਈ ਨਾ ਕਰੋ, ਤੁਹਾਨੂੰ ਮੈਂ ਅੱਗੇ
ਨਹੀਂ ਮੰਮੀ, ਇੱਕ ਮੈਨੂੰ ਗੱਲ ਦੱਸੋ, ਜਦੋਂ ਇਹਨੇ ਮੇਰਾ ਰਿਸ਼ਤਾ ਕਰਾਉਣਾ ਸੀਗਾ, ਤੁਹਾਨੂੰ ਮੇਰੇ ਚ ਕੀ ਕੀ ਗੁਣ ਦੱਸੇ ਸੀਗੇ ਕੋਈ, ਕਿ ਜਾਂ ਏਦਾਂ ਹੀ ਕਿਹਾ ਸੀਗਾ ਵੀ ਲੜਾਕੀ ਆ ਉਹ?
ਉਦੋਂ ਤੇ ਆਂਦੀ ਸੀ ਮੇਰੀ ਭੈਣ ਬੜੀ ਚੰਗੀ ਆ, ਅਸੀਂ ਰਲ ਮਿਲ ਕੇ ਭੈਣਾਂ ਭੈਣਾਂ ਰਵਾਂਗੀਆਂ। ਹੁਣ ਪਤਾ ਨੀ ਤੁਹਾਨੂੰ ਕੀ ਹੋ ਗਿਆ ਵਾ, ਕਿਉਂ ਨਹੀਂ
ਮੰਮੀ, ਮੈਨੂੰ ਤਾਂ ਕੁਛ
ਨਹੀਂ, ਮੇਰੀਆਂ
ਇੱਕ ਦੂਜੀ ਵੱਲ ਵੇਖ ਕੇ ਜਰਦੀਆਂ?
ਨਹੀਂ ਆਇਆ।
ਸਿਫਤਾਂ ਦਾ ਇਹਨੇ ਆਹ ਮੁੱਲ ਤਾਰਿਆ ਈ ਆ ਵੀ ਮੈਂ ਸਿਫਤਾਂ ਕੀਤੀਆਂ ਸੀ ਨਾ, ਆਹ ਮੁੱਲ ਤਾਰਿਆ ਵਾ।
ਮੰਮੀ, ਇਹ ਨਾ ਫਿਰ ਜਠਾਣੀ ਬਣ ਬਣ ਕੇ ਦੱਸਦੇ ਆ ਮੈਨੂੰ, ਹੋਰ ਨਹੀਂ ਕੋਈ ਵੀ ਗੱਲ ਹੈਗੀ।
ਮੈਂ ਚੰਗਾ ਜਲੂਸ ਕਢਾਉਣ ਡਈ ਆ।
ਉੱਥੇ ਮੈਂ ਜਿਹੜੀ ਕੋਈ ਚੀਜ਼ ਕਹਿਣੀ, ਇਹਨੇ ਕਹਿਣਾ ਚੱਲ ਠੀਕ ਆ, ਮੰਮੀ ਨੇ ਵੀ ਵਿੱਚ ਪੈ ਕੇ ਸੁਲਾ ਕਰਾ ਦੇਣੀ। ਓਦਾਂ ਮੰਮੀ ਤੁਹਾਡੇ ਕੋਲ ਵੀ ਕੋਈ ਨਹੀਂ ਸਰਦਾ ਹੈਗਾ ਵੀ ਬੰਦਾ ਸੁਲਾ ਹੀ ਕਰਵਾ ਦੇ, ਉਹਨੂੰ ਦਬਕਾ ਮਾਰ ਕੇ ਚੁੱਪ ਕਰਾ ਦੇ ਵੀ ਨਾ ਕਰ, ਨਿੱਕੀ ਆ ਫਿਰ ਕੀ ਆ।
ਤੁਸੀਂ ਹੋ ਦੋਵੇਂ ਭੈਣਾਂ ਭੈਣਾਂ, ਉਹ ਮਾਵਾਂ ਸੁਲਾ ਕਰਾਉਂਦੀਆਂ ਹੁੰਦੀਆਂ ਵਾ, ਸੱਸਾਂ ਦੀ ਜਿਹੜੀ ਗੱਲ ਉਹ ਚੁੱਭਦੀ ਹੁੰਦੀ ਆ। ਜੇ ਮੈਂ ਤੈਨੂੰ ਆਨੀ ਤੈਨੂੰ ਚੁੱਭਦੀ, ਜੇ ਮੈਂ ਉਹਨੂੰ ਆਨੀ ਆ ਤੇ ਉਹਨੂੰ ਚੁੱਭਦੀ ਆ। ਤੇ ਤੁਸੀਂ ਆਪੋ ਚ ਉਹਦੀ ਭੈਣਾਂ ਭੈਣਾਂ ਨੂੰ ਨਜਿੱਠੋ, ਤੇ ਜਿਹੜਾ ਮੈਂ ਕੰਮ ਵੰਡਤਾ ਵਾ ਉਹ ਕੰਮ ਕਰਨਾ, ਘਰ ਵਿੱਚ ਕਲਾ ਨਹੀਂ ਪੈਣੀ ਚਾਹੀਦੀ, ਤੇ ਕਲਾ ਨਹੀਂ ਚੰਗੀ ਹੁੰਦੀ।
ਫੋਨ ਵੀ ਜਦੋਂ ਵਿਹਲੀ ਹੋਵੇ ਉਦੋਂ ਕਰੇ, ਇਹ ਥੋੜੀ ਕੰਮ ਦੇ ਟਾਈਮ ਫੋਨ ਕਰਨ ਲੱਗ ਪਏ। ਅਸੀਂ ਇਹਦੇ ਵੱਲ ਵੇਂਦੇ ਰਹੀਏ।
ਚਲੋ ਆਪਣਾ ਕੰਮ ਉਹ ਕਰੂਗੀ ਨਾ, ਜਿੱਦਣ ਉਹਨੇ ਰੋਟੀ ਪਾਣੀ ਕਰਨਾ ਵਾ ਉਦਣ ਉਹ ਆਪਣਾ ਕਰੂਗੀ, ਤੇ ਜਿੱਦਣ ਤੂੰ ਕਰਨਾ ਉਹ ਤੂੰ ਕਰਨਾ।
ਠੀਕ ਆ,
ਭਾਵੇਂ ਫੋਨ ਕਰਦਾ, ਰੋਟੀ ਸਾਨੂੰ ਟਾਈਮ ਨਾਲ ਮਿਲਣੀ ਚਾਹੀਦੀ ਆ।
ਮੈਂ ਤਾਂ ਅੱਗੇ ਵੀ ਕਰਦੀ ਹਾਂ।
ਇਹ ਨਹੀਂ ਵੀ ਸਾਨੂੰ ਅੱਧੀ ਰਾਤ ਹੋ ਜੇ ਤਾਂ ਤੁਸੀਂ ਰੋਟੀਆਂ ਮੁੜ ਕੇ ਲੈ ਕੇ ਤੁਰੇ
ਇਹ ਹੀ ਵਿੱਚੋਂ ਕਰ ਜਾਂਦੀ ਆ।
ਤੇ ਜਦੋਂ ਮੈਂ ਕਰਦੀ ਆ, ਜਿਹੜਾ ਕੰਮ ਪਸੰਦ ਹੀ ਨਹੀਂ ਆਉਂਦਾ, ਜਿਹੜਾ ਕੰਮ ਉਹੀ ਪਸੰਦ ਹੀ ਨਹੀਂ ਆਉਂਦਾ, ਫਿਰ
ਫਿਰੋ।
ਤੈਨੂੰ ਵੀ ਕਿਹੜਾ ਪਸੰਦ ਆਉਂਦਾ ਵਾ?
ਮੈਂ ਕੀ ਕਰਾਂ?
ਤੂੰ ਵੀ ਸਬਜ਼ੀਆਂ ਚ ਨੁਕਸ ਕੱਢਦੀ ਆ।
ਤੇ ਕੱਢਣਾ ਹੀ ਆ ਮੰਮੀ, ਜਦੋਂ ਵਿੱਚ ਕਈ ਵਾਰੀ ਲੂਣ ਫਿੱਕਾ ਹੁੰਦਾ ਤੇ ਜੇ ਮੈਂ ਕਹਿ ਤਾ ਤੇ ਨੁਕਸ ਹੁੰਦੇ ਆ।
ਤੇ ਤੁਸੀਂ ਲੂਣ ਫਿੱਕਾ ਵਾ ਤਾਂ ਤੁਸੀਂ ਵੇਖ ਨਹੀਂ ਸਕਦੀਆਂ ਲੂਣ?
ਤੇ ਮੰਮੀ ਤੁਸੀਂ ਕਿਹੜੇ ਨਹੀਂ ਕੱਢਦੇ, ਤੁਸੀਂ ਕੱਢਦੇ ਆ ਤੇ ਮੈਂ ਅੱਗੇ।
ਜੇ ਮੈਂ ਆਪਣੀ ਮਰਜ਼ੀ ਨਾਲ ਸਬਜ਼ੀ ਬਣਾ ਲੈਣੀ ਨਾ, ਫਿਰ ਕਹਿੰਦੀ ਮੈਨੂੰ ਪਸੰਦ ਨਹੀਂ ਇਹ ਸਬਜ਼ੀ, ਮੈਂ ਦੂਜੀ ਖਾਣੀ ਸੀ। ਜਦ ਉੱਠ ਕੇ ਤੇ ਫਿਰ ਬਣਾ ਲਿਆ ਕਰੇ।
ਇਹ ਤਾਂ ਫਿਰ ਤੁਹਾਡਾ ਫਿਰ ਵੱਖਰਾ ਹੀ ਰਿਵਾਜ ਵਾ, ਜਾਂ ਫਿਰ ਅੱਡ ਹੋ ਜਾਓ ਆਪਣੇ ਖਸਮਾਂ ਨੂੰ ਲੈ ਕੇ।
ਹਾਏ ਰੱਬਾ, ਤੁਹਾਡੇ ਨਾਲ ਨੀ ਮੇਰੇ ਕੋਲ ਵਾਰੇ ਆਇਆ ਜਾਣਾ।
ਆਹੋ, ਆਪ ਹੀ ਫੇਰ ਅੱਡ ਹੋ ਜਾਓ ਤੇ ਆਪੋ ਆਪਣੀਆਂ ਪਕਾਓ ਤੇ ਆਪੋ ਆਪਣੀਆਂ ਖਾਓ।
ਹਾਂ।
ਸਾਨੂੰ ਜੀ ਕੀਤਾ ਦੇਤੀ ਤੇ ਜੀ ਕੀਤਾ ਨਾ ਦਿੱਤੀ, ਕੰਮ ਮੁੱਕਾ।
ਰੋਟੀਆਂ ਪਕਾ ਲਾ ਹੁਣ। ਮੈਂ ਹੁਣ ਸਬਜ਼ੀ ਚੀਰਨ ਦੀ, ਪਕਾ ਲਾ ਰੋਟੀਆਂ ਹੁਣ। ਹੁਣ ਤੈਨੂੰ ਪਕਾਉਣੀਆਂ ਪੈਣੀਆਂ ਵਾ।
ਚੱਲ ਬਣਾ ਤੂੰ ਸਬਜ਼ੀ ਤਾਂ ਆਪੇ ਪਕਾਊਗੀ।
ਜੋ ਗੱਲ ਕਹੀ ਸੀ, ਉਹੀ ਸੱਚ ਨਿਕਲੀ ਆ। ਚੱਲ ਮੈਂ ਦੱਸ ਕਰਨੀ ਤੁਹਾਨੂੰ।
ਆਹੋ ਬਾ।
ਹਾਂ।
ਅੰਦਰ ਤੇ ਫੈਸਲਾ ਹੋਣ ਡਿਆ ਜੇ।
ਕਾਹਦਾ ਫੈਸਲਾ ਹੋਣ ਡਿਆ?
ਅੰਦਰ ਤੇ ਲੱਗੀ ਪੰਚਾਇਤ।
ਹਾਂ।
ਹਨਾ, ਤੇ ਉਹ ਦਾਦੀ ਅੰਮਾ ਤੇ ਬਣੀ ਹੈ ਸਰਪੰਚਣੀ।
ਤੇ ਕੀ ਫੇਰ ਕੀ ਫੈਸਲਾ ਹੋਣ ਡਿਆ?
ਫੈਸਲਾ ਤੇ ਮੈਨੂੰ ਪਤਾ ਨਹੀਂ, ਗਾਜਰਾਂ ਦੀ ਸਬਜ਼ੀ ਜ਼ਰੂਰ ਬਣਨ ਦੀ, ਛਿੱਲਣ ਦੇ ਹਜੇ ਤੇ ਊਂ ਕਰਕੇ।
ਅੱਛਾ, ਗਾਜਰਾਂ ਬਣਨੀਆਂ ਅੱਜ ਫਿਰ।
ਹਾਂ।
ਕੋਹ ਨਾ ਕੋ ਬਣ ਤੇ ਡਿਆ ਨਾ।
ਪਰ ਰੋਟੀ ਕਦੋਂ ਬਣਨੀ ਆ? ਹਜੇ ਉੱਥੇ ਪੰਚਾਇਤ ਹੀ ਲੱਗੀ ਆ।
ਚੱਲ ਜੇ ਉਹ ਪੰਚਾਇਤ ਬਣੀ ਆ ਨਾ, ਇਹਨਾਂ ਦਾਦੀ ਨੂੰ ਢਾਈ ਹੋਈ ਨਾ ਜਾ ਕੇ ਵੇਖੀਏ।
ਆਹੋ, ਇਹਦਾ ਤੇ ਦਾਦੀ ਮਾਮਾ ਆਪਣੀ ਸਰਪੰਚ ਨਹੀਂ ਕੁੱਟੀ ਹੋਈ ਅਗਲੀਆਂ ਨੇ।
ਹਾਂ।
ਆਹੋ, ਚਲੋ ਆ ਚੱਲੀਏ।
ਚੱਲ ਵੇਖੀਏ ਅੰਦਰ ਜਾ ਕੇ।
ਆਹ
ਚਲੋ ਆ ਜਾਓ ਬੋਨਿਆ ਆਇਆ ਜੀ, ਰੋਟੀ ਖਾ ਲਾ, ਸਾਨੂੰ ਮਿਲ ਗਈ ਆ।
ਆ ਵੇਖ, ਮਾਰੀ ਨਾ ਝੂਠੀ ਸੁਲਾ, ਆਪ ਨੂੰ ਮਿਲ ਨਹੀਂ ਡਈ ਤੇ ਮੈਨੂੰ ਝੂਠੀ ਸੁਲਾ ਮਾਰੀ ਜਾਂਦੇ ਆ। ਚੱਲ ਮੈਨੂੰ ਤੇ ਖਬਰ ਮਿਲ ਗਈ, ਜਾ ਕੇ ਮੰਮੀ ਨੂੰ ਦੱਸਦਾ। ਚੱਲ ਵੇ ਜੀਵਨਾ।
ਹਾਂ, ਹੁਣ ਪੂਰਾ ਦੀਦੀ ਆ ਹੁਣ ਕਿੰਨੇ ਪਾਉਣਾ ਈ ਓ ਬੋਰਾ ਡਰਮੀ ਦੇ ਵਿੱਚ? ਇਹ ਤੇ ਮੰਮੀ ਨੇ ਕੰਮ ਵੰਡ ਕੇ ਹੀ ਨਹੀਂ ਦਿੱਤਾ।
ਹਾਏ ਮਨਪ੍ਰੀਤ, ਇੰਨਾ ਕੰਮ ਤੇ ਬੰਦਾ ਕਰ ਹੀ ਲੈਂਦਾ, ਇਹ ਵੰਡਣ ਦਾ ਜ਼ਰੂਰੀ ਆ?
ਭਾਰਾ ਪਤਾ ਕਿੰਨਾ ਵਾ? 60-65 ਕਿਲੋ ਆਟਾ ਵਾ ਇਹਦੇ ਵਿੱਚ। ਤੇ ਮੇਰਾ ਆਪਰੇਸ਼ਨ ਹੋਇਆ, ਡਾਕਟਰ ਕਹਿੰਦੇ ਘੱਟ ਤੋਂ ਘੱਟ 5 ਸਾਲ ਨਾ ਭਾਰੀ ਚੀਜ਼ ਚੁੱਕੀ।
ਮਨਪ੍ਰੀਤ, ਤੇਰੇ ਨਾਲ ਨਹੀਂ ਕੋਈ ਜਿੱਤ ਸਕਦਾ। ਥੋੜੇ ਬਹੁਤ ਬੰਦਾ ਕੰਮ ਇੱਧਰ ਉੱਧਰ ਕਰ ਹੀ ਲੈਂਦਾ ਵਾ।
ਹੁਣ ਕੀ ਤੁਸੀਂ ਦਾ ਅੰਦਰ ਖਲੋ ਕੇ ਡੈ ਪਈਆਂ ਇਹਨਾਂ ਕਰਨ, ਫੇਰ ਤੁਹਾਡਾ ਕਲੇਸ਼ ਹੋ ਹੀ ਰਿਹਾ। ਕੀ ਗੱਲ ਹੋਈ ਆ?
ਮੰਮੀ।
ਆਟੇ ਦੇ ਬੋਰੇ ਦੀ ਲੜਾਈ ਜੇ, ਕਹਿੰਦੀ ਵੀ ਇਹ ਕਿੰਨੇ ਪਾਉਣਾ।
ਮੈਂ ਤੇ ਪਿਆਰ ਨਾਲ ਹੀ ਕਿਹਾ ਤੁਹਾਨੂੰ, ਤੁਹਾਡੇ ਸਾਹਮਣੇ ਡਾਕਟਰ ਨੇ ਕਿਹਾ ਸੀਗਾ ਨਾ ਵੀ ਪਰਹੇਜ਼ ਕਰਾ ਲਓਗੇ ਤੇ ਵਿਚਾਰੀ ਚੰਗੀ ਰਹੂਗੀ।
ਚੱਲ ਤੁਸੀਂ ਜਿਹੜਾ ਕੰਮ ਤੁਹਾਡੇ ਕੋਲ ਨਹੀਂ ਨਾ ਹੁੰਦਾ ਹੁੰਦਾ, ਉਹ ਮੈਨੂੰ ਦੱਸ ਦਿਆ ਕਰੋ, ਮੈਂ ਕਰ ਦਿਆ ਕਰੂੰਗੀ। ਮੈਂ ਆਪੇ ਪਾ ਲੂੰਗੀ ਆਟਾ।
ਚੱਲ। ਚੱਲ ਫੇਰ ਪਾ ਦੋ।
ਆ ਪਾ ਦੂੰਗੀ ਮੈਂ, ਤੇ ਤੂੰ ਆਪਣਾ ਕੰਮ ਜਿਹੜਾ ਤੁਸੀਂ ਆਪਣਾ ਕਰੋ।
ਹੁਣ ਆਟਾ ਤੇ ਗੁੰਨ ਲਾ, ਉਹ ਤਾਂ ਹੁਣ ਬਾਅਦ ਚ ਪੈ ਜਾਊਗਾ।
ਪਾ ਦਾਂਗੇ ਹੁਣ ਸਵੇਰੇ, ਕੁਛ ਨੀ ਇਹਨੂੰ ਰਸੋਈ ਚ ਹੋ ਚੱਲਿਆ।
ਵੇਖਿਓ, ਜਦੋਂ ਫਿਰ ਮੈਂ ਆਪਣਾ ਕੰਮ ਸਵੇਰ ਤੇ ਛੱਡਿਆ ਨਾ, ਫੇਰ ਤੁਸੀਂ ਲੜਾਈ ਪਾਉਣੀ ਆ।
ਕਿਉਂ ਮੈਂ ਪਾਉਂਗੀ ਕਿ ਨਾ ਤੂੰ ਪਾ ਤੇ ਨਾ ਇਹ ਪਾਵੇ, ਤੇ ਮੈਂ ਆਪੇ ਪਾ ਦੂੰਗੀ ਸਵੇਰੇ। ਇਹਨਾਂ ਦਾ ਕਲੇਸ਼ ਨੀ।
ਕਲੇਸ਼ ਆਪਣਾ ਵਾ ਦੋਵਾਂ ਦਾ, ਦੋਵੇਂ ਜਾਣੀਆਂ ਲੜਦੀਆਂ ਰਹਿੰਦੀਆਂ ਸੀ, ਮੈਨੂੰ ਪਤਾ ਨਹੀਂ ਵਿੱਚ ਫਸਾ ਲਿਆ ਈ ਇਹਨਾਂ ਨੇ।
ਸ਼ੈਮੂ।
ਹਾਂਜੀ।
ਤਾਊ ਪਾਪਾ ਨੂੰ ਜਾਣ ਦੇ, ਅੰਦਰ ਤੇ ਕਲਾ ਪਈ ਆ, ਆਪਾਂ ਕਲਾ 'ਚ ਕੀ ਕਰਨਾ ਵਾ?
ਹਾਂ।
ਜੇ ਰੋਟੀ ਬਣ ਗਈ ਨਾ ਤਾਂ ਆਪੇ ਆਵਾਜ਼ ਪੈ ਜਾਣੀ ਸਾਨੂੰ।
ਹਾਂ, ਨਾਲੇ ਆਪਾਂ ਕਦੋਂ ਸ਼ਾਮਿਲ ਹੋਈਏ ਕਲਾ ਵਿੱਚ।
ਹਾਂ, ਸ਼ਾਮਲ ਹੋਈਏ, ਚੱਲ ਆਪਾਂ ਅੱਗ ਸੇਕਦੇ ਆਂ।
ਹਾਂ।
ਲੈ ਮੰਨਾ ਤੇ ਸਮਰੀਤ ਮੁੜ ਗਈ ਉਹ ਪਿੱਛੇ, ਫੇਰ ਖੇਡ ਗਈ ਚਲਾਕੀ ਤੇ ਮੈਨੂੰ ਕੀ ਭੇਜਤਾ ਇਹ ਮੌਤ ਦੇ ਖੂਹ 'ਚ। ਵੇਖਾਂ ਸਹੀ ਭਲਾ ਮਸਲਾ ਕੀ ਆ, ਲੱਗਦੀ ਸੁੱਖ ਸ਼ਾਂਤੀ ਆ। ਚਲ ਹੌਲੀ ਜੀ ਨਾਲ ਪੁੱਛਦਾ ਜਾ ਕੇ।
ਮੈਂ ਤੜਕਾ ਲਾ ਹੀ ਲਵਾਂ।
ਚੱਲ ਗੱਲ ਸੁਣ।
ਹਾਂ।
ਆਂਦੇ ਪੰਚਾਇਤ ਬੈਠੀ ਸੀ, ਕੀ ਕੀ ਹੋਇਆ? ਬੀਬੀ ਨੇ ਬੁਲਾਇਆ ਤੁਹਾਨੂੰ?
ਪੰਚਾਇਤ ਕਾਹਦੀ ਬੈਠੀ ਸੀਗੀ।
ਹਾਂ।
ਉਹ ਕੰਮ ਨੂੰ ਫਿਰ ਨਹੀਂ ਹੱਥ ਲਾਉਂਦੀ, ਫੋਨ ਤੇ ਲੱਗੀ ਸੀ ਤੇ ਮੰਮੀ ਨੇ ਫਿਰ ਕੰਮ ਵੰਡ ਤੇ।
ਅੱਛਾ।
ਆਟਾ ਕਿਹੜਾ ਥੋੜਾ ਛਾਨਣਾ ਹੁੰਦਾ ਕਿਤੇ। ਨੀ ਮੇਰਾ ਪੁੱਤ ਆਇਆ ਵਾ, ਆ ਜਾ ਆ ਜਾ, ਮੰਮਾ ਵੇਲਾ ਕੰਮ ਕਰਦੀ ਓ। ਦੁੱਧ ਪੀਣਾ ਵਾ? ਚਲ ਆ ਮੇਰਾ ਪੁੱਤ, ਆ ਆਪਾਂ ਪਹਿਲਾਂ ਦੁੱਧ ਪੀ ਲਈਏ, ਕੰਮ ਬਾਅਦ ਚ ਕਰਦੇ ਰਵਾਂਗੇ। ਚਲੋ ਆ ਜਾਓ। ਨੀ ਸੋਹਣਾ ਜਿਹਾ ਕਿਤੇ ਲੱਡੂ ਜਿਹਾ, ਨੀ ਕਿਤੇ, ਨੀ ਕਿਤੇ ਲੱਡੂ ਜਿਹਾ, ਨੀ ਕਿਤੇ।
ਕੀ ਕੀ ਕੀਤਾ ਜੀ ਕੰਮ, ਕੀ ਕੀ ਵੰਡਿਆ ਜੀ?
ਉਹ ਕਿ ਸਬਜ਼ੀ ਮੈਂ ਬਣਾਉਣੀ ਆ ਤੇ ਆਟਾ ਗੁੰਨ ਕੇ ਰੋਟੀਆਂ ਉਹਨੇ ਲਾਉਣੀਆਂ ਵਾ, ਤੇ ਮੈਂ ਸਬਜ਼ੀ ਚੀਰ ਆਈ ਆ ਤੇ ਮੈਂ ਲੱਗੀ ਤੜਕਾ ਲਾਉਣ।
ਹਾਂ। ਚੱਲ ਸ਼ੁਕਰ ਆ, ਸਾਨੂੰ ਵੀ ਟਾਈਮ ਨਾਲ ਰੋਟੀ ਮਿਲ ਜਾਇਆ ਕਰੂ।
ਆਹੋ, ਮੇਰਾ ਵੀ ਫਿਰ ਕੰਮ ਸੌਖਾ ਹੋ ਜਾਣਾ ਵਾ। ਏਦਾਂ ਓਦਾਂ ਮੈਨੂੰ ਸਾਰਾ ਕਰਨਾ ਪੈਂਦਾ ਸੀਗਾ, ਜੋ ਜਿੱਦ ਕਰਕੇ ਬਹਿ ਜਾਂਦੀ ਸੀ, ਏਦਾਂ ਹੁਣ ਵੰਡ ਕੇ ਹੋ ਜਾਣਾ ਵਾ।
ਚੱਲ ਏਦਾਂ ਹੀ ਵੰਡ ਕੇ ਐਂ ਰਲ ਮਿਲ ਕੇ ਕੰਮ ਕਰੋ।
ਆਹੋ, ਹੁਣ ਮੈਂ ਤੜਕਾ ਲਾ ਕੇ ਤੇ ਮੈਂ ਹੁਣ ਫਿਰ ਵਿਹਲੀ ਹੋਣਾ ਵਾ ਤੇ ਆਪੇ ਫਿਰ ਰੋਟੀ, ਫਿਰ ਬਾਅਦ ਚ ਭਾਂਡੇ ਮਾਂਜ ਲਾਂਗੇ ਤੇ ਆਪੇ ਕੰਮ ਖਤਮ।
ਆਹ। ਚੱਲ ਚੱਲ ਠੀਕ ਹੈ, ਸਾਨੂੰ ਵੀ ਸੁੱਖ ਦਾ ਸਭ ਟਾਈਮ ਨਾਲ ਰੋਟੀ ਖਾ ਲਿਆ ਕਰਾਂਗੇ।
ਆਹੋ, ਏਦਾਂ ਸੌਖਾ ਹੋ ਜਾਣਾ ਸੌ।
ਆਹ ਚਲੋ ਠੀਕ ਆ।
ਗੁਰਬਰਾਤ ਚੰਗਾ ਹੀ ਹੋਇਆ ਤੂੰ ਮੈਨੂੰ ਕਹਿ ਤਾ ਚੰਗਾ, ਇਦਾਂ ਹੀ ਬਹਾਨੇ ਬੁਨੇ ਲਾ ਕੇ ਤੇ ਮੈਨੂੰ ਵਿਹਲੀ ਰੱਖਿਆ ਕਰ ਚੰਗਾ। ਠੀਕ ਆ? ਪੱਕਾ ਪ੍ਰੋਮਿਸ ਕਰ ਲੈ ਮੇਰੇ ਨਾਲ। ਮੇਰਾ ਪੁੱਤ ਬੜਾ ਨੀ ਮਾਂ ਦਾ ਕਿਤੇ ਹੀਰਾ ਹੀ ਪੁੱਤ ਅਫਸਰ ਬਣਨਾ ਵਾ, ਪਟਵਾਰੀ ਬਣਾਉਣਾ ਤੈਨੂੰ ਤੇ ਮੈਂ। ਪੀਣਾ ਦੁੱਧ? ਪੀਣਾ ਪੀਣਾ ਪੀਣਾ।
ਲੈ ਖਾਂ, ਇਹਨੂੰ ਤਾਂ ਮਿਲ ਗਿਆ ਹੀ ਬਹਾਨਾ। ਮੈਂ ਤੇ ਕਿਹਾ ਸੀ ਮੈਂ ਤਾਂ ਤੜਕਾ ਲਾ ਕੇ ਤੇ ਵਿਹਲੀ ਹੋ ਜਾਣਾ ਵਾ, ਹੁਣ ਜਿਹੜਾ ਕੰਮ ਪਿਆ ਇਹ ਮੈਨੂੰ ਹੀ ਕਰਨਾ ਪੈਣਾ। ਆਟਾ ਉੱਥੇ ਛੱਡ ਕੇ ਤੇ ਹੋ ਗਈ। ਨਹੀਂ ਸਬਜ਼ੀ ਬਣੀ ਕੀ ਆਖੂਗੀ ਜੇ ਰੋਟੀਆਂ ਨਾ ਪੱਕਣਗੀਆਂ ਤਾਂ। ਹੱਦ ਹੀ ਹੋ ਗਈ ਇਹਦੇ ਵਾਲੀ ਵੀ, ਬੰਦਾ ਕਰੇ ਕੀ, ਕੋਈ ਨਾ ਕੋਈ ਬਹਾਨਾ ਇਹਨੇ ਲੱਭ ਹੀ ਲੈਣਾ ਹੁੰਦਾ ਵਾ। ਚੱਲ ਮਣਾ ਤੈਨੂੰ।
ਭੁੱਖ ਜੀ ਲੱਗੀ ਆ, ਖਾ ਕੇ ਆਵਾਂ ਰੋਟੀ। ਚੱਲ ਪਕਾਈ ਤੇ ਹੈਗੀ ਐ ਇਹਨੇ।
ਕਿੱਥੇ ਚੱਲੀ ਆ?
ਚੱਲੀ ਆ, ਰਸੋਈ ਵਿੱਚ ਹੀ ਚੱਲੀ ਆ, ਹੋਰ ਅੱਗੇ ਕਿਹੜਾ ਰੋਜ਼ ਗਾਰਡਨ 'ਚ ਚੱਲੀ ਆ।
ਰੋਟੀ ਖਾਣ ਚੱਲੀ ਹੋਣੀ ਨਾ?
ਕਿਉਂ?
ਮੈਂ ਨਹੀਂ ਪਕਾਈਆਂ ਤੇਰੀਆਂ ਰੋਟੀਆਂ, ਆਪੇ ਪਕਾ ਤੇ ਖਾ।
ਤੇ ਨਹੀਂ ਪਕਾਈਆਂ ਤੇ ਨਹੀਂ ਸਹੀ, ਮੈਂ ਕਿਹੜਾ ਰੋਟੀ ਖਾਣ ਚੱਲੀ ਆ।
ਤੂੰ ਰੋਟੀ ਖਾਣ ਚੱਲੀ ਆ, ਮੈਨੂੰ ਪਤਾ ਹੈ ਤੈਨੂੰ ਭੁੱਖ ਬਰਦਾਸ਼ਤ ਨਹੀਂ ਹੁੰਦੀ ਹੈਗੀ।
ਪਤਾ ਵਾ ਤੇ ਫਿਰ ਮੈਂ ਕਿਹੜਾ ਵਰਤ ਰੱਖਿਆ ਵਾ ਵੀ ਮੈਂ ਰੋਟੀ ਖਾਣੀ ਨਹੀਂ ਆ, ਖਾਊਂਗੀ।
ਤੇ ਪਕਾ ਲਾ ਤੇ ਖਾ ਲਾ।
ਨਹੀਂ ਪਕਾਈ ਨਾ ਫਿਰ?
ਮੈਂ ਨਹੀਂ ਪਕਾਈ।
ਆਹੋ, ਹੁਣ ਹੱਥੀ ਲਿਆ ਕੇ ਆਹੋ ਕੁਛ ਹੀ ਕਰਨਾ ਸੀਗਾ। ਕੋਈ ਗੱਲ ਨੀ, ਦੱਸੂਗੀ ਨਾ।
ਤੇ ਤੂੰ ਜੋ ਸਵੇਰ ਦੀ ਉੱਠੀ ਨਹੀਂ ਤੇ ਤੂੰ ਤਾਂ ਸਵੇਰ ਦੀ ਉੱਠੀ ਨਹੀਂ ਆ। ਜਾ ਉੱਠਦੀ, ਮੇਰੇ ਨਾਲ ਕੰਮ ਕਰਾਉਂਦੀ।
ਆਹੋ, ਤੇ ਅੰਦਰ ਆ ਕੇ ਪੁੱਛਿਆ ਵੀ ਮਨਪ੍ਰੀਤ ਤੂੰ ਠੀਕ ਆ ਕਿ ਨਹੀਂ ਠੀਕ ਹੈਗੀ?
ਤੂੰ ਠੀਕ ਹੀ ਆ, ਤੈਨੂੰ ਕੀ ਹੋਇਆ ਵਾ?
ਨਾ ਠੀਕ ਕਿੱਥੋਂ ਆ, ਮੇਰੇ ਢਿੱਡ ਪੀੜ ਇੰਨੀ ਜ਼ਿਆਦੀ ਹੋਣ ਡਈ ਆ। ਕੋਈ ਗੱਲ ਨੀ, ਮੈਂ ਮੰਮੀ ਨੂੰ ਕਰਦੀ ਆ ਨਾ ਫੋਨ, ਵੇਖੀ ਆ ਫਿਰ ਸਾਰੀਆਂ ਗੱਲਾਂ ਦੱਸਦੀ, ਤੇ ਗਵਾਹੀ ਵੀ ਵੇਖੀ ਮੈਂ ਆਪਣੇ ਭਾਈਏ ਦੀ ਪਾਉਣ ਦੀ।
ਹੁਣ ਰੋ ਕੇ ਤੇ ਵਿਖਾ ਦੇ, ਜਾਂ ਢਿੱਡ ਪੀੜ ਹੁੰਦੀ ਤੇ ਜਾ ਖਾ ਲਾ ਰੋਟੀ। ਭੁੱਖ ਨਾ ਹੁੰਦੀ ਹੋਣੀ, ਓਦਾਂ ਥੋੜੀ ਹੁੰਦੀ।
ਹਾਂ, ਮੈਂ ਕਿਉਂ ਖਾਵਾਂ ਹੁਣ? ਹੁਣ ਮੈਂ ਆਪੇ ਪਕਾ ਕੇ ਖਾਊਂਗੀ।
ਨਹੀਂ, ਜਿਹੜੀਆਂ ਮੈਂ ਪਕਾਈਆਂ ਉਹ ਖਾ ਲਾ, ਕੋਈ ਨਹੀਂ ਮੈਂ ਬਾਅਦ ਚ ਫੇਰ ਪਕਾ ਲੂੰਗੀ।
ਆਹੋ, ਮੈਂ ਮੰਮੀ ਨੂੰ ਦੱਸੂੰਗੀ ਨਾ ਵੀ ਮੇਰਾ ਵਾਹਵਾ ਹੌਲਾ ਭਾਰ ਹੋਇਆ, ਹੁਣ ਮੈਂ ਆਪਣੀਆਂ ਪਕਾਇਆ ਕਰਨੀਆਂ, ਆਪਣੇ ਬੰਦੇ ਦੀਆਂ ਪਕਾਇਆ ਕਰਨੀਆਂ, ਤੁਸੀਂ ਪਕਾਉਂਦੀ ਰਿਹਾ ਕਰੋ ਆਪਣੀਆਂ।
ਚੱਲ ਵੇਖ ਲਈ ਜੋ ਕਰਨਾ ਤੂੰ।
ਆਹੋ, ਆਹ ਹੁਣ ਨਿਪਟਾਰਾ ਤੇ ਮੈਂ ਫੋਨ ਤੇ ਹੀ ਕਰੂੰਗੀ ਨਾ।
ਹੁਣ ਤੇ ਖਾ। ਕਰ ਲਈ ਜੋ ਕਰਨਾ, ਰੋਟੀ ਖਾ ਲਾ ਹੁਣ।
ਆਹ ਖਾ ਲਾ ਰੋਟੀ, ਇੰਨੀਆਂ ਗੱਲਾਂ ਸੁਣਾ ਕੇ ਹੁਣ ਰੋਟੀ ਖਾ ਲਾ। ਵੇਖ ਕਿੱਦਾਂ ਆਪਣੀ ਗਿਣਤੀ ਦੀਆਂ ਚਾਰ ਪਕਾ ਕੇ ਬੈਠੀ। ਆਹ ਕੀ ਅੰਤੇ ਠੰਡੀਆਂ ਜੀਆਂ ਹੋ ਗਈਆਂ। ਆਹ ਮਨਜੋਤ ਤੇ ਜਾ ਕੇ ਉੱਥੇ ਪੂਰੀਆਂ ਖਾਣ ਡਿਆ ਨਾ, ਇਹਨੂੰ ਚੰਗਾ ਤਾਂ ਮੈਂ ਨਾਲ ਹੀ ਚਲ ਜਾਂਦੀ। ਚੱਲ ਘੜੀ ਕੁ ਇਹ ਖਾ ਕੇ ਗੁਜ਼ਾਰਾ ਕਰ ਲੈਨੀ ਆ, ਬਾਅਦ ਚ ਫੇਰ ਵੇਖਦੀ ਆ। ਹੱਥ ਤੇ ਰੱਖ ਕੇ ਖਾ ਲੈਨੀ, ਨਹੀਂ ਤੇ ਲੈ ਭਾਂਡੇ ਭੁੰਡੇ ਵੀ ਮਾਂਜੇ ਹੀ ਉਹ ਮਾਰ ਆ, ਤੇ ਕੰਮ ਹੀ ਸੌਖਾ ਵਾ। ਮੈਂ ਕਾਹਤੋਂ ਐਵੇਂ ਹੱਥ ਠਾਰਨੇ, ਏਦਾਂ ਹੀ ਖਾਨੀ ਰੋਟੀ।
ਮਨਪ੍ਰੀਤ, ਹੱਥ ਤੇ ਰੱਖ ਕੇ ਖਾਣ ਡਈ ਅੱਜ ਰੋਟੀ?
ਨਹੀਂ ਨਹੀਂ, ਲੂਣ ਵੇਖਣ ਡਈ ਆ।
ਅੱਛਾ, ਕੰਮ ਕਰ ਲਿਆ ਸਾਰਾ?
ਹੋਰ ਕੰਮ ਤੇ ਐ ਸਾਰਾ ਕਰ ਲਿਆ, ਭਾਂਡੇ ਭੁੰਡੇ ਮਾਂਜ ਲਏ।
ਲੈ ਤੂੰ ਤਾਂ ਟਾਈਮ ਨਾਲ ਹੀ ਵਿਹਲੀ ਹੋ ਗਈ ਅੱਜ ਤਾਂ।
ਆ ਫਿਰ ਦੁਪਹਿਰਾਂ ਨਹੀਂ ਬਣਾਈ ਨਾ।
ਅੱਛਾ।
ਫਿਰ ਤੁਹਾਨੂੰ ਪਤਾ ਭਾਜੀ ਦੀ ਡਿਊਟੀ ਤੋਂ ਆ ਕੇ ਵੀ ਖਾਣੀ ਹੁੰਦੀ ਆ, ਉਹਦੇ ਕਰਕੇ।
ਆਹੋ।
ਚਗਾ ਜਾ ਅੰਦਰ, ਆ ਜਾਓ ਆ ਜਾਓ।
ਹਜੇ ਉੱਠਿਆ ਨੀ ਮੁੰਡਾ?
ਨਾ, ਫੇਰ ਸੌਂ ਗਿਆ ਸੀਗਾ।
ਅੱਛਾ।
ਮੈਂ ਕਿਹਾ ਚੱਲ ਠੰਡ ਵਾ ਤੇ ਨਿਆਣਾ ਸੁੱਤਾ ਹੀ ਰਵੇ ਤੇ ਚੰਗਾ ਵਾ ਸਗੋਂ।
ਤੇ ਗੋਪੀ ਕਿੱਧਰ ਈ?
ਹੈਂ?
ਗੋਪੀ ਕਿੱਥੇ?
ਹਾਂ ਵੀ ਬੈਠੀ ਸੋਫਿਆਂ ਵਾਲੇ ਅੰਦਰ।
ਅੱਛਾ, ਕੰਮ ਕੁੰਮ ਨੂੰ ਨੀ ਹੱਥ ਹੁੱਥ ਲਾਉਂਦੀ ਫਿਰ?
ਕੰਮ ਕੁੰਮ ਐਵੇਂ ਮਾੜਾ ਮੋਟਾ ਜਿਹਾ ਜਿਹੜਾ ਮੈਂ ਰਹਿਣ ਦਾ ਉਹ ਹੀ ਆ।
ਅੱਛਾ। ਤੇ ਓਦਾਂ ਕਰ ਤੂੰ ਕਿਹਾ ਕਰਕੇ ਮਾੜਾ ਮੋਟਾ ਕਰਿਆ ਕਰੇ। ਤੇ ਆ ਮੈਨੂੰ ਲੱਗਦਾ ਜਿੱਦਾਂ ਸਬਜ਼ੀ ਉਹਨੇ ਬਣਾਈ ਹੁੰਦੀ, ਇਦਾਂ ਦੀ ਉਹੀ ਬਣਾਉਂਦੀ ਹੁੰਦੀ ਆ।
ਤੜਕਾ ਦੀਦੀ ਸਾਰਾ ਮੈਂ ਹੀ ਕੱਟਿਆ ਆ।
ਹੂੰ।
ਬਸ ਲੂਣ ਮਿਰਚ ਹੀ ਪਾਇਆ ਉਹਨੇ ਤੇ ਚਾਰ ਕੜਛੀਆਂ ਮਾਰੀਆਂ, ਹੋਰ ਕੀ ਕੀਤਾ।
ਅੱਛਾ। ਉਹਦਾ ਕੰਮ ਤੂੰ ਕਰਦੀ ਹੈ ਨਾ ਸਾਰਾ। ਮੈਂ ਮਨਪ੍ਰੀਤ
ਤੇ ਕਰਨਾ ਹੀ ਪੈਂਦਾ ਵਾ।
ਮਨਪ੍ਰੀਤ ਓਦਾਂ ਨਾ ਇੱਕ ਗੱਲ ਹੈਗੀ ਓ, ਹੈ ਬੜੀ ਤੇਜ਼ ਆ ਇਹ।
ਸਹੀ ਗੱਲ ਵਾ, 4 ਸਾਲ ਮੇਰੇ ਤੋਂ ਪਹਿਲਾਂ ਕੀ ਜੰਮ ਪਈ ਆ, ਬਹੁਤੇ ਵੱਡੇ ਹੋਣ ਦਾ ਮਾਣ ਕਰਦੀ।
ਹੂੰ। ਪਹਿਲਾਂ ਤਾਂ ਸਾਡੇ ਘਰ ਵੀ
ਹਰ ਗੱਲ 'ਚ ਦੀਦੀ ਮੈਨੂੰ ਅਕਲਾਂ ਦੇਈ ਜਾਊ, ਹਰ ਗੱਲ 'ਚ ਅਕਲਾਂ ਦੇਈ ਜਾਊ। ਹੁਣ ਬੰਦਾ ਕਿੰਨੀ ਕੁ ਕਿਸੇ ਦੀ ਅਕਲ ਵਰਤੀ ਜਾਊਗਾ?
ਆਹੋ, ਬੰਦੇ ਕੋਲ ਆਪਣੀ ਵੀ ਤਾਂ ਹੁੰਦੀ ਆ।
ਤੇ ਹੋਰ ਬਥੇਰੀ, ਮੈਨੂੰ ਤੇ ਇਹਦੇ ਨਾਲੋਂ ਜ਼ਿਆਦਾ ਹੀ ਆ।
ਹਮ।
ਤੇ ਨਾਲ ਮੇਰੀ ਗੱਲ ਸੁਣ, ਜਦੋਂ ਸਾਡੇ ਘਰ ਆਉਂਦੀ ਹੁੰਦੀ ਸੀ ਨਾ ਤੇ ਮੈਨੂੰ ਕਰੀ ਜਾਣਾ, ਲੈ ਤੁਹਾਡੀ ਦਰਾਣੀ ਜਠਾਣੀ ਦੀ ਤਾਂ ਲੜਾਈ ਬੜੀ ਹੁੰਦੀ ਆ, ਤੁਸੀਂ ਤਾਂ ਲੜਦੀਆਂ ਹੀ ਬੜਾ ਵਾ।
ਹੂੰ ਹੂੰ
ਤੇ ਹੁਣ ਵੇਲਾ ਆਪ ਕਿੰਨੀ ਕੁ ਤੇਰੇ ਨਾਲ ਬਣਾ ਕੇ ਰੱਖਦੀ ਆ।
ਮੈਂ ਹੀ ਆ ਜਿੰਨੀ ਕੁ ਬਣਾ ਲਾਂ, ਜਿੰਨਾ ਕੁ ਚੁੱਪ ਕੀਤੀ ਰਵਾਂ।
ਫਿਰ ਤੈਨੂੰ ਇਹ ਹੋ ਜਾਂਦਾ ਨਾ ਵੀ ਭੈਣ ਆ, ਭੈਣ ਕਰਕੇ।
ਵੱਡੀ ਹੋਣ ਤੇ ਕਰਕੇ ਫਿਰ ਰਿਸਪੈਕਟ ਵੀ ਕਰਨੀ ਪੈਂਦੀ।
ਆਹੋ
ਉਤੋਂ ਮੰਮੀ ਬੜਾ ਫੋਨ ਕਰਕੇ ਕਹੂਗੀ ਵੱਡੀ ਅੱਗੇ ਬੋਲੀ ਨਾ ਬੋਲੀ ਨਾ, ਫਿਰ ਅਗਲਿਆਂ ਦਾ ਮਾਨ ਸਨਮਾਨ ਰੱਖਣਾ ਪੈਂਦਾ ਨਾ ਉਹਦੇ ਕਰਕੇ।
ਆਹੋ, ਮੈਂ ਤਾਂ ਅੱਗੇ ਕਹਿੰਦੀ, ਮੈਂ ਕਿਹਾ ਮਨਪ੍ਰੀਤ ਵਿਚਾਰੀ ਵਾਹਵਾ ਹੀ ਭੋਲੀ ਜਿਹੀ ਆ ਹਨਾ, ਐਡੀ ਤੇਜ਼ ਨਾ ਕੱਟੀ ਜਾਣ ਡਈ ਆ, ਨਹੀਂ ਤਾਂ ਹੋਰ ਕੋਈ ਹੁੰਦੀ ਤਾਂ ਉਹਨੂੰ ਲੜ ਕੇ ਪੇਕੇ ਚਲ ਜਾਂਦੀ।
ਤੇ ਹੋਰ ਸਹੀ ਗੱਲ ਵਾ, ਬੰਦਾ ਲੜ ਕੇ ਜਾਵੇ ਵੀ ਕਿੱਥੇ, ਉਹਦਾ ਭੈਣਾਂ ਭੈਣਾਂ ਨਹੀਂ ਇੱਕੋ ਘਰ ਹੋਣੀਆਂ ਚਾਹੀਦੀਆਂ।
ਆਹੋ ਇਹ ਤੇ ਹੈ ਓਦਾਂ।
ਇੱਕ ਤੇ ਕਿੰਨੇ ਰਿਸ਼ਤੇ ਮਰ ਜਾਂਦੇ ਆ, ਉਤੋਂ ਫਿਰ ਦਰਾਣੀ ਜਠਾਣੀ ਦੇ ਕਰਕੇ ਏਦਾਂ ਨਹੀਂ ਰਹਿੰਦਾ ਪਿਆਰ ਪਿਊਰ ਜਿਹਾ।
ਹਮ। ਆਹੋ, ਜੇ ਕਿਤੇ ਹੋਰ ਹੁੰਦੀਆਂ ਤੇ ਨਾਲੇ ਤੇ ਇੱਕ ਦੂਜੀ ਕੋ ਆਉਂਦੀਆਂ ਜਾਂਦੀਆਂ, ਤੇ ਹੁਣ ਉੱਥੇ ਤਾਂ ਲੜਾਈ ਝਗੜਾ ਹੀ ਆ, ਨਾਲੇ ਸ਼ੁਰੂ ਤੋਂ ਹੀ ਨਹੀਂ ਕੰਮ ਕਰਕੇ ਰਾਜੀ ਹੈਗੀ।
ਹੋਰ ਆਹੋ ਤਾਂ ਹੀ ਮੈਨੂੰ ਲੈ ਆਈ ਆ ਕਿ
ਹਾਂ, ਕਹਿੰਦੀ ਨੀ ਇਹ ਕਰੀ ਜਾਇਆ ਕਰੂਗੀ।
ਵੀ ਹੋਰ ਕੋਈ ਲਿਆਉਂਗੀ ਤੇ ਐਵੇਂ ਲੜੂਗੀ ਮੇਰੇ ਨਾਲ, ਤੇ ਇਹ ਲੜ ਕੇ ਕਿੱਥੇ ਜਾਊਗੀ।
ਤੇ ਤੇਰੀ ਸੱਸ ਵੀ ਨੀ ਕੁਛ ਕਹਿੰਦੀ ਹੈਗੀ?
ਉਹ ਤਾਂ ਬਾਬਾ ਮੇਰਾ ਪੱਖ ਪੁੱਖ ਪੂਰਦੀ ਓਦਾਂ, ਹੁਣ ਤਾਂ ਪਤਾ ਹੀ ਆ ਵੀ ਲੜਦੀ ਉਹ, ਲੜਾਈ ਇਹੋ ਸ਼ੁਰੂ ਕਰਦੀ ਹਮੇਸ਼ਾ ਹੀ।
ਅੱਛਾ। ਆਹਾਂ। ਤੇ ਫਿਰ ਭਾਜੀ ਵੀ ਨੀ ਬੋਲਦੇ?
ਭਾਜੀ ਤੇ ਪੂਰਾ ਭਾਜੀ ਤੇ ਕਹਿੰਦਾ ਵਾ ਵੀ ਤੂੰ ਲੜਦੀ ਆ ਗੋਪੀ, ਤੇ ਮੇਰੀ ਭੈਣ ਤੇ ਮੇਰਾ ਸਾਲੀ ਮੇਰੀ ਤੇ ਬਹੁਤ ਚੰਗੀ ਆ, ਭੈਣਾਂ ਵਰਗੀ।
ਹਾਂ। ਨਹੀਂ ਇਹ ਤਾਂ ਹੈ ਹੀ ਬੜੀ ਲੜਾਕੀ ਆ, ਮੇਰੀ ਦਰਾਣੀ ਨੂੰ ਵੀ ਬਥੇਰੀ ਚੁੱਕਣਾ ਦਿੰਦੀ ਹੁੰਦੀ ਸੀ।
ਉਹ ਤਾਂ ਚੁੱਕਣਾ ਚੱਕਣਾ ਤੇ ਨਹੀਂ ਦਿੰਦੀ ਏਡੀ, ਮੇਰੀ ਤੇ ਓਦਾਂ ਹੀ ਨਹੀਂ ਬਣਦੀ।
ਕੋਈ ਨੀ ਹੌਲੀ ਹੌਲੀ ਪੇ।
ਫਿਰ ਤੈਨੂੰ ਪਤਾ ਹੀ ਆ ਭੈਣਾਂ ਭੈਣਾਂ ਬਥੇਰੀਆਂ ਜਿੱਦ ਕਰਦੀਆਂ ਹੀ ਹੁੰਦੀਆਂ ਹਨਾ।
ਨਹੀਂ
ਨਿੱਕੇ ਹੁੰਦੇ ਐਵੇਂ ਕਈ ਵਾਰੀ ਮੈਂ ਜ਼ਿਆਦਾ ਜਿੱਦ ਕਰ ਜਾਂਦੀ ਹੁੰਦੀ ਸੀਗੀ ਤੇ ਸਮਝ ਜਾਂਦੀ ਹੁੰਦੀ ਸੀਗੀ ਵੀ ਇਹਨੂੰ ਚੀਜ਼ ਦੇਣੀ ਆ, ਪਰ ਇੱਥੇ ਲਿਆ ਕੇ ਪਤਾ ਨਹੀਂ ਕਾਹਤੋਂ ਸਰੀਕਾ ਕਰਦੀ ਆ ਮੈਨੂੰ।
ਉਹ ਤੇ ਫਿਰ ਦਰਾਣੀ ਜਠਾਣੀ ਦਾ ਹੋ ਹੀ ਜਾਂਦਾ ਮਾੜਾ ਮੋਟਾ ਤੇ।
ਪਰ ਫਿਰ ਵੀ ਭੈਣ ਵਾ।
ਉਹਦਾ ਬਥੇਰਾ ਕਰ ਲੈਂਦੀ ਆ, ਤੂੰ ਹੀ ਕਹਿੰਦੀ ਚੁੱਕਣਾ ਨਹੀਂ ਦਿੰਦੀ। ਮੈਨੂੰ ਪੁੱਛ ਕੇ ਵੇਖ ਮੈਂ ਕਿੱਦਾਂ ਇੰਨਾ ਚਿਰ ਕੱਟਦੀ।
ਹੂੰ
ਮੇਰੀ ਦਰਾਣੀ ਨੂੰ ਤੇ ਜਾ ਕੇ ਇਹਨੇ ਇੰਨੀਆਂ ਲੂਤੀਆਂ ਲਾਉਣੀਆਂ, ਇੰਨੀਆਂ ਲਾਉਣੀਆਂ ਨਾ, ਮੈਨੂੰ ਹੀ ਪਤਾ ਹੀ, ਸਾਡੇ ਘਰ ਬੜਾ ਕਲੇਸ਼ ਪੈਂਦਾ ਰਿਹਾ ਆ।
ਹੂੰ
ਤੇ ਹੁਣ ਵੀ ਆ ਮੈਂ ਤੇਰੀ ਉਹ ਕੱਲ ਮਾੜੀ ਜੀ ਗੱਲ ਸੁਣ ਲਈ ਸੀ, ਉਹ ਵੀ ਮੈਂ ਸਾਗ ਤੋੜਨ ਦੀ, ਮੈਂ ਕਿੱਥੇ ਸੁਣਨੀ ਸੀ ਓਦਾਂ।
ਇੱਥੋਂ ਹੂੰ
ਤੇ ਫੇਰ ਮੈਨੂੰ ਪਤਾ ਲੱਗਾ ਵੀ ਇਹ ਇੰਨੀ ਲੜਨ ਡਈ ਆ।
ਤੇ ਹੋਰ ਕੱਲ ਸੁਣ ਲਿਆ ਹੀ ਨਹੀਂ?
ਮੈਂ ਥੋੜੀ ਜਿਹੀ ਆਵਾਜ਼ ਸੁਣੀ ਸੀ, ਫਿਰ ਮੈਨੂੰ ਕੀ ਲੋੜ ਆ ਸੁਣਨ ਦੀ, ਮੈਂ ਤੇ ਚੱਲ।
ਕੱਲ ਤੇ ਇੰਨਾ ਕੁ ਗੁੱਸਾ ਸੀ ਨਾ ਮੈਨੂੰ, ਮੇਰਾ ਜੀ ਕਰਨ ਡਿਆ ਸੀ ਧੂ ਕੇ ਖੜ ਕੇ ਤੇ ਨਹਿਰੇ ਹੀ ਸੁੱਟਦਾ ਇਹਨੂੰ।
ਅੱਛਾ। ਤੇ ਭਲਾ ਲੜਨ ਕਾਹਤੋਂ ਡਈਆਂ ਸੀ ਤੁਸੀਂ?
ਪੇਕੇ ਜਾਣ ਤੋਂ ਹੀ ਜਦੋਂ ਦੀਦੀ ਮੈਂ ਹੋਣਾ ਹੁੰਦਾ ਨਾ ਤਿਆਰ, ਹੁਣ ਵੇਖੋ ਵੀ ਮੇਰੇ ਨਿਆਣੇ ਨਿੱਕੇ ਆ, ਜੇ ਮੰਨ ਲਾ ਇਹ ਤੇ ਉਹਦੇ ਚੱਲ ਜਾਣਗੇ ਘਰੋਂ ਤੇ ਮੇਰੇ ਨਿਆਣਿਆਂ ਨੇ ਜੀ ਲਾਉਣਾ।
ਅੱਛਾ। ਹੂੰ। ਆਹੋ। ਹਾਂ, ਤੇ ਸਹੀ ਗੱਲ ਆ।
ਆਹੋ, ਤੇ ਜੇ ਮੈਂ ਕਿਹਾ ਵੀ ਮੈਨੂੰ ਜਾਣ ਤੋਂ ਪਹਿਲਾਂ ਨਿਆਣੇ ਰੌਣਕ ਮੇਲੇ ਵਿੱਚ ਰਹਿ ਆਉਣਗੇ ਤੇ ਫੇਰ ਤੁਸੀਂ ਭਾਵੇਂ ਚੱਲ ਵੀ ਜਾਇਓ, ਤੇ ਫੇਰ ਕੀ ਭਾਵੇਂ ਕੀ ਪਤਾ ਮੈਂ ਇਕੱਲੀ ਆ ਜਾਂਦੀ ਤੇ ਨਿਆਣੇ ਉੱਥੇ ਛੱਡ ਆਉਂਦੀ ਇਹਦੇ ਕੋਲ ਹੀ।
ਆਹੋ। ਹਾਂ।
ਆਹੋ, ਤੇ ਉਹਦੇ ਦੇ ਨਾਲ ਇਕੱਠੇ ਆ ਜਾਂਦੇ, ਪਰ ਨਾ ਸਮਝਣਾ ਹੀ ਨਹੀਂ ਆ, ਬਸ ਲੜਾਈ ਪਾ ਲਈ, ਮੈਂ ਜਾਣਾ ਅਰਕਾ, ਮੈਂ ਜਾਣਾ ਪਹਿਲਾਂ, ਮੈਂ ਜਾਣਾ। ਮੈਂ ਕਿਹਾ ਫਿਰ ਹੁਣ ਬਹਿ ਜਾ, ਨਾ ਉਹ ਗਈ ਤੇ ਨਾ ਮੈਨੂੰ ਜਾਣ ਦਿੱਤਾ।
ਦੋਵੇਂ ਰਹਿ ਗਈਆਂ ਫਿਰ।
ਆਹੋ, ਹੁਣ ਸਵੇਰੇ ਦੀ ਭਾਜੀ ਨੂੰ ਚੁੱਕਣਾ ਦੇਣ ਦੀ ਸੀਗੀ ਤੇ ਭਾਜੀ ਕਹਿੰਦੇ ਮੈਨੂੰ ਪਤਾ ਲੜਾਈ ਤੇ ਤੂੰ ਸ਼ੁਰੂ ਕਰਦੀ ਆਂ। ਤੇ ਫੇਰ ਸੁਣ ਕੇ ਚੰਗੀ ਰਹੀ।
ਆਹੋ, ਜਦ ਅਗਲੇ ਨੇ ਵੇਖਣਾ ਸਾਰਾ ਕੰਮ ਕਾਰ ਕਰਦੀ ਪਈ ਤੇ ਉਹਨੇ ਤਾਂ ਕਹਿਣਾ ਹੀ ਆ ਫਿਰ।
ਆਹੋ। ਤੇ ਹੋਰ ਮੈਂ ਤੇ ਹੁਣ ਕਿਹਾ ਨੀ ਮੂੰਹ ਤੇ ਵੀ ਚੰਗੀ ਰਹੀ ਆ, ਹੁਣ ਪੈ ਗਈ ਆ ਠੰਡ।
ਕਹਿ ਦੇਣਾ ਸੀ ਸਗੋਂ ਤੂੰ।
ਮੈਂ ਨੀ ਫਿਰ ਮੈਂ ਮੂੰਹ ਘੱਟ ਹੀ ਲਾਉਣੀ ਹੁੰਨੀ ਆ। ਐਵੇਂ ਹੀ ਫਿਰ।
ਕਲੇਸ਼ ਦਾ ਵੀ ਮੂੰਹ ਹੀ ਕਾਲਾ ਆ।
ਤੇ ਹੋਰ ਫਿਰ ਨਾਲੇ ਫਿਰ ਭਾਜੀ ਦੀਆਂ ਨਿਗਾਹ ਦੇ ਵਿੱਚ ਥੋੜਾ ਮੈਂ ਬੁਰੀ ਬਣਨਾ। ਆਹੋ।
ਮੇਰੀ ਗੱਲ ਸੁਣ, ਭਾਵੇਂ ਆਪਣੀਆਂ ਗੱਲਾਂ ਸੁਣਨ ਡਈ ਹੋਵੇ ਉਹ।
ਨਹੀਂ, ਡਰਾਇੰਗ ਰੂਮ ਵਿੱਚ ਹੀ।
ਪਤਾ ਵੀ ਨਹੀਂ ਆ ਕੋਈ, ਉਹ ਨਾ ਹੋਵੇ ਮੇਰੇ ਦੁਆਲੇ ਹੋ ਜਾਵੇ ਤੂੰ ਖਰੇ ਚੁੱਕਣਾ ਦੇਣਾ ਹੀ। ਮੈਂ ਤਾਂ ਉਦਾਂ ਹੀ ਨਾ ਤੇਰੇ ਨਾਲ ਸੁਭਾਗੀ ਜੀ ਗੱਲ ਕੀਤੀ ਆ, ਮੇਰਾ ਨਾ ਉਦਾਂ ਹੀ ਤੇਰੇ ਨਾਲ ਪਿਆਰ ਜ਼ਿਆਦਾ ਆ।
ਆਦਤ ਵੀ ਹੈਗੀ, ਆਦਤ ਵੀ ਹੈਗੀ ਆ ਇੱਧਰ ਉੱਧਰ ਲਾ ਕੇ ਸੌਣ ਵੀ ਲੈਂਦੀ ਹੁੰਦੀ ਭੈਣਾ।
ਆਹਾਂ।
ਆਹੋ, ਕਈ ਵਾਰੀ ਮੈਂ ਤਾਂ ਮਨਜੋਤ ਕੋਈ ਚੁਗਲੀਆਂ ਕਰਨ ਦੀ ਹੁੰਦੀ ਆ ਤੇ ਸੁਣ ਲੂਗੀ।
ਅੱਛਾ।
ਆਹੋ, ਤੇ ਹੁਣ ਦੱਸ ਆਪਣਾ ਬੰਦੇ ਨਾਲ ਵੀ ਨੀ ਆਪਣਾ ਢਿੱਡ ਖੋਲ ਸਕਦੇ ਆਪਾਂ।
ਆਹੋ।
ਆਹੋ, ਤੇ ਹੁਣ ਮੈਂ ਇਹ ਥੋੜਾ ਵਾ ਜੇ ਮੈਂ ਉੱਥੇ ਕਰਦੀ ਆ ਭਾਬੀ ਨਾਲ ਤੇ ਭਾਬੀ ਵੀ ਦੱਸ ਦਿੰਦੀ ਹੈ।
ਤੂੰ ਤਾਂ ਕਸੂਤੀ ਫਸ ਗਈ ਹਨਾ।
ਮੈਂ ਤਾਂ ਫਸ ਗਈ ਚੰਗੀ ਤਰ੍ਹਾਂ।
ਹਾਂ।
ਮੈਂ ਤਾਂ ਅੱਗੇ ਕਿਹਾ, ਮੈਂ ਕਿਹਾ ਹੋਰ ਕੋਈ ਦਰਾਣੀ ਜਠਾਣੀ ਹੁੰਦੀ ਪੇਕੇ ਜਾ ਕੇ ਖੁੱਲ ਕੇ ਚੁਗਲੀਆਂ ਕਰਿਆ ਕਰਨੀਆਂ ਸੀ।
ਆਹੋ।
ਮੈਂ ਤੇ ਨਾ ਇੱਥੇ ਕਰਨ ਜੋਗੀ ਤੇ ਨਾ ਮੈਂ ਪੇਕੇ ਹੀ ਕਰਨ ਜੋਗੀ।
ਤੇ ਹੁਣ ਫਿਰ ਉਹਨੇ ਤੁਹਾਨੂੰ ਦੱਸ ਕੇ ਤੇ ਫਿਰ ਉਹੀ ਲੜਾਈ ਤੇ ਫਿਰ ਰਹਿ ਗਈ।
ਤੇ ਹੋਰ ਤੇ ਮੰਮੀ ਵੀ ਮੇਰੇ ਕੋਲ ਸੁਣ ਕੇ ਤੇ ਇਹਨੂੰ ਸਮਝਾਉਣ ਲੱਗ ਜਾਊਗੀ।
ਚੱਲ।
ਤੇ ਮੈਂ ਕਿਹਾ ਵੀ ਤੂੰ ਸਮਝਾਉਣਾ ਉਹਨੇ ਸਮਝਣਾ ਵਾ, ਉਹ ਕਹਿੰਦੀ ਆ ਵੀ ਗਲਤੀ ਤੂੰ ਆ।
ਹਾਂ। ਪਤਾ ਨਹੀਂ ਉਹਦਾ ਮਨਪ੍ਰੀਤ ਕਾਹਦਾ ਬਦਲਾ ਲੈਂਦੀ ਹੋਊਗੀ ਤੇਰੇ ਤੋਂ।
ਕੀ ਪਤਾ, ਜੰਪੀ ਉਹਨਾਂ ਦੇ ਘਰ ਪਈ ਆ ਨਾ ਮੈਂ, ਉਹੋ ਹੀ ਨਹੀਂ ਬਦਲਾ ਪੂਰਾ ਹੋਣ ਡਿਆ।
ਕੀ ਪਤਾ, ਉਦੋਂ ਤਾਂ ਕਹਿੰਦੀ ਮੈਂ ਭੈਣ ਲੈ ਕੇ ਆਉਣੀ, ਮੈਂ ਭੈਣ ਲੈ ਕੇ ਆਉਣੀ ਆ।
ਨਾ ਵੇਖਾਂ ਫਿਰ ਕਿਤੇ। ਤੁਸੀਂ ਤਾਂ ਡਰ ਹੀ ਪਾਤਾ ਹੀ।
ਵੇਖ ਲਾ ਕਿਤੇ ਭੈਣੇ ਉਹ ਨਾ ਹੋਵੇ ਕੰਧਾਂ ਨਾਲ ਲੱਗੀ ਹੋਵੇ, ਮੇਰੇ ਵੀ ਵਾਲ ਪਟਾਵੇ।
ਹੂੰ। ਪੁੱਟੇ ਹਾਂ ਭਲਾ, ਢਾਹ ਵੀ ਲੈਣੀ ਆ, ਦੋਵੇਂ ਜਣੀਆਂ ਪੈ ਜਾਣਗੀਆਂ।
ਆਹੋ, ਓਦਾਂ ਹੁਣ ਕਿਹੜਾ ਭਾਜੀ ਘਰ ਹੈਗਾ ਈ।
ਆਹੋ। ਕੀ ਕਰਨ ਦੇ ਇੱਥੇ?
ਤੇਰੀਆਂ ਹੀ ਸੁਣਨ ਦਈ ਆ। ਭੇਤ ਤੇ ਦੇਣ ਦਈ ਆ ਨਾ।
ਆਹੋ, ਸਿੱਧਾ ਹੀ ਕਹੋ ਹਾਂ ਵੀ ਆਦਤ ਤੋਂ ਮਜਬੂਰ ਹਾਂ।
ਆਦਤ ਤੋਂ ਨਹੀਂ ਮਜਬੂਰ ਤੂੰ, ਭੇਤ ਤਾਂ ਦੇਣ ਦਈ ਆ ਨਾ ਘਰ ਦਾ। ਚੱਲ ਦੇ ਲਾ ਹੁਣ।
ਭੇਤ ਤਾਂ ਤੁਸੀਂ ਦਿੱਤਾ ਉੱਚੀ ਉੱਚੀ ਬੋਲ ਕੇ।
ਮੈਂ ਕਾਹਦਾ ਦਿੱਤਾ ਵਾ? ਤੂੰ ਤਾਂ ਸਾਰਾ ਉਹਨੂੰ ਘਰ ਆਈ ਨੂੰ ਦੱਸਣ ਦਈ ਆ। ਜਾ ਦੇ ਲਾ ਭੇਤ, ਮੈਂ ਜਾਨੀ ਆ।
ਗੱਲ ਵੀ ਨਹੀਂ ਕਰਨ ਦੇਣੀ ਹੁੰਦੀ, ਕਹਿੰਦੀ ਭੇਤ ਦੇ ਲਾ।
ਹੈਂ, ਕੀ ਹੋ ਗਿਆ? ਆ ਗਈ ਸੀ?
ਤੇ ਹੋਰ ਇੱਥੇ ਹੀ ਖਲੋਤੀ ਸੀਗੀ।
ਆਈ ਨਹੀਂ, ਮੈਂ ਜਾਵਾਂ ਕਿਤੇ ਲੜ ਹੀ ਨਾ ਪਵੇ।
ਵੇਖ ਲਾ ਹੁਣ ਕੀ ਕਰਨਾ ਈ।
ਓਹੋ, ਐਵੇਂ ਬਾਅਦ ਚੋਂ ਗੱਲਾਂ ਬਣਾਉਂਗੀ ਮੇਰੀਆਂ।
ਆਹੋ।
ਮੇਰੀ ਤਾਂ ਅੱਗੇ ਹੀ ਇਹਦੇ ਨਾਲ ਕੋਈ ਨਹੀਂ ਬਣਦੀ।
ਚੱਲ ਕੋਈ ਨਹੀਂ।
ਤੂੰ ਆ ਜੀ ਕਿਤੇ ਉਧਰ ਨੂੰ ਤੇ ਫਿਰ ਕਰਾਂਗੇ ਗੱਲਾਂ ਬਾਤਾਂ।
ਆਹੋ।
ਤੁਹਾਡੇ ਘਰ ਤੇ ਉਦਾਂ ਵੀ ਕੋਈ ਗੱਲ ਨਹੀਂ ਹੁੰਦੀ ਚੱਜ ਨਾਲ, ਝੱਟ ਹੀ ਕੰਧਾਂ ਨੂੰ ਲੱਗ ਜਾਂਦੀ ਆ ਕੇ।
ਆਹੋ, ਕੋਈ ਨਹੀਂ ਫਿਰ ਮੈਂ ਆਉਂਗੀ। ਹੂੰ।
ਚੱਲ ਠੀਕ ਆ ਫਿਰ ਹੈਂ।
ਚੰਗਾ।
ਜ਼ਿਆਦਾ ਗਿੱਲੇ ਆ ਇਹ, ਟਰੈਕਟਰ ਨਾਲ ਵਾਹੁੰਦੇ ਆ। ਮਾਤਾ ਤੁਰੀ ਆਉਣ ਡਈ ਆ, ਮਾਤਾ ਨੇ ਦੂਰ ਰਹਿਣਾ ਸੀ ਇੱਥੇ।
ਪੁੱਛਦਾ ਹਾਂ ਮਾਤਾ ਨੂੰ। ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮਾਤਾ, ਤੂੰ ਤੇ ਰਹਿਣਾ ਸੀ 2 ਦਿਨ ਉੱਥੇ।
ਰਹਿਣਾ ਤੇ ਪੁੱਤ ਮੈਂ ਹੈਗਾ ਸੀ ਤੇ ਮੈਨੂੰ ਤਾਂ ਜੋਦੇ ਨੇ ਫੋਨ ਰਾਤੀ ਲਾਇਆ।
ਹਾਂ।
ਤੇ ਮਾਮਾ ਤੇਰਾ ਆਉਣ ਨਹੀਂ ਦਿੰਦਾ, ਉਹ ਠੀਕ ਨਹੀਂ ਸੀ।
ਮੈਂ ਵੀ ਸੋਚਣ ਡਿਆ ਤੁਹਾਡੇ ਵੱਲ ਵੇਖ ਕੇ, ਤੇ ਫੋਨ ਹੀ ਕਰ ਦਿੰਦੇ, ਮੈਂ ਲੈ ਆਉਣਾ ਤੁਹਾਡੇ ਤੋਂ।
ਫੋਨ ਪੁੱਤ ਮੈਨੂੰ ਲਾਉਣਾ ਨਹੀਂ ਆਇਆ ਤੇ ਮੈਂ ਸਹੀਏ ਸਹੀਏ ਹੁਣ ਤੁਰੀ ਆਈ। ਤੇ ਕੀ ਗੱਲ ਵਾ, ਘਰ ਉਹਨੇ ਫੋਨ ਲਾਇਆ ਹੈਗਾ ਜੋਦੇ ਨੇ ਮੈਨੂੰ।
ਤੁਹਾਨੂੰ ਪਤਾ ਹੀ ਆ ਕਲਾ ਦੋਵਾਂ ਜਾਣਿਆਂ ਦੀ, ਹੋਰ ਕੀ ਆ ਕਿ।
ਇਹਨਾਂ ਦੀ ਕਲਾ ਹੀ ਨਹੀਂ ਮੁੱਕਣੀ। ਜਦੋਂ ਮੈਂ ਇੱਥੇ ਸੀ ਤਾਂ ਵੀ ਕਲਾ, ਜੇ ਮੈਂ ਚਲ ਗਈ 4 ਦਿਨ ਤਾਂ ਵੀ ਕਲਾ।
ਉਹੋ ਹੀ ਕਹੇਗਾ, ਉਹ ਕਹਿੰਦੀ ਮੈਂ ਪੇਕੇ ਜਾਣਾ, ਉਹ ਕਹਿੰਦੀ ਮੈਂ ਪੇਕੇ ਜਾਣਾ।
ਦੱਸ ਤੇ ਵਾਰੀ ਵਾਰੀ ਚੱਲ ਜਾਂਦੀਆਂ ਇਹ।
ਤੇ ਹੋਰ।
ਇਹਨਾਂ ਦਾ ਕੁਛ ਨਹੀਂ ਹਾਲ। ਪਹਿਲੋਂ ਵੱਡੀ ਰਿਸ਼ਤਾ ਲੈ ਆਈ ਉਹ ਘਰ ਵਿੱਚ ਤੇ ਹੁਣ ਇਹਨਾਂ ਦੀ ਲੜਾਈ ਨਹੀਂ ਮੁੱਕਦੀ। ਦੱਸ ਮੈਂ ਕੀ ਕਰਾਂ, ਇਹਨਾਂ ਤੇ ਮੈਨੂੰ ਬੜਾ ਦੁਖੀ ਕੀਤਾ।
ਦੁਖੀ ਅਸੀਂ ਵੀ ਨਾਲ ਹੀ ਦੁਖੀ ਆ ਕਿ ਤੂੰ ਕੱਲੀ ਥੋੜਾ ਦੁਖੀ ਆ।
ਨਹੀਂ, ਜੇ ਹੁਣ ਮੈਂ ਗਈ ਸੀ 4 ਦਿਨ ਆਪਣੇ, ਆਪੇ ਮੈਨੂੰ ਜੋਦੇ ਨੇ ਘੱਲਿਆ ਵੀ ਜਾ ਤੂੰ ਚੱਲ ਜਾ ਤੇ ਆਪਣੇ ਭਰਾ ਦੇ ਕੋਲ ਰਹਿ ਪਈ 4 ਦਿਨ।
ਰੀਸਾਂ ਬੜੀਆਂ ਕਰਦੀਆਂ ਇੱਕ ਦੂਜੇ ਨਾਲ ਕਿ।
ਰੀਸਾਂ।
ਆਏ ਉਹ ਬਗਾਨੀ ਹੁੰਦੀ ਫੇਰ ਭੈਣ ਕੀ ਕਰਦੀਆਂ।
ਅਜੇ ਤੇ ਦੋਵੇਂ ਭੈਣਾਂ ਸਕੀਆਂ ਵਾ।
ਆਹ, ਉਹ ਤੈਨੂੰ ਤਾਂ ਫੋਨ ਕੀਤਾ ਨਾ ਫੇਰ ਕਿ ਸਮਝਾਏ ਆ ਕੇ।
ਕੀ ਸਮਝਾਵਾਂ ਪੁੱਤ ਇਹਨਾਂ ਨੂੰ, ਇਹ ਕਿਸੇ ਦੀ ਮੰਨਦੀਆਂ ਵਾ?
ਆਹੋ, ਜਾਂ ਫਿਰ ਇਹਨਾਂ ਦੀ ਮੰਮੀ ਨਾਲ ਗੱਲ ਕਰ।
ਮੰਮੀ ਵਿਚਾਰੀ ਕਿਹੜੀ ਸੌਖੀ ਆ। ਧੀਆਂ ਵਾਲੇ ਪੁੱਤ ਸੌਖੇ ਨਹੀਂ ਹੁੰਦੇ।
ਤੇ ਹੋਰ ਫਿਰ ਜਾਂ ਫਿਰ ਸੱਦ ਫੋਨ ਕਰਕੇ ਉਹਨਾਂ ਨੂੰ।
ਅਸੀਂ ਵੀ ਧੀਆਂ ਵਾਲੇ ਕੀ ਆਖੀਏ ਉਹਨਾਂ ਵਿਚਾਰਿਆਂ ਨੂੰ, ਇਹਨਾਂ ਸਮਝ ਤੇ ਇਹਨਾਂ ਨੂੰ ਚਾਹੀਦੀ ਆ।
ਤੇ ਦੁਖੀ ਇਹਨਾਂ ਕਰਕੇ ਹੀ ਆ ਆਪਾਂ।
ਦੁਖੀ ਤੇ ਪੁੱਤ ਅਸੀਂ ਹੈਗੇ ਆ। ਤੇ ਜੋਦਾ ਮੈਨੂੰ ਆਂਦਾ ਹੈਗਾ ਵੀ ਇਹਨਾਂ ਨੇ ਦੋਵੇਂ ਜਾਣੀਆਂ ਆਂਦਾ ਰੋਜ਼ ਜੁੰਡੋ ਜੁੰਡੀ ਹੁੰਦੀਆਂ ਵਾ। ਤੇ ਮੈਂ ਵੀ ਦੱਸ ਭੈਣਾਂ ਭੈਣਾਂ ਹੀ ਓ। ਹੈਂ, ਜੇ ਭੈਣਾਂ ਭੈਣਾਂ ਨਾ ਹੁੰਦੀਆਂ ਤੇ ਇਹਨਾਂ ਨੂੰ ਕੋਈ ਵੱਖਰੀਆਂ ਵੱਖਰੀਆਂ ਨੇ, ਇਹਨਾਂ ਨੂੰ ਕੋਈ ਗੁੱਸੇ ਹੁੰਦਾ?
ਚੱਲ ਮਾਤਾ ਸਮਝਾ ਫਿਰ ਇਹਨਾਂ ਨੂੰ ਕਿ ਵੇਖੀ ਜਾਂਦੀ ਕੀ ਬਣਦਾ।
ਸਮਝਾਉਣਾ ਪੁੱਤ ਕੀ ਆ, ਕਿਤੇ ਰੂੜੀ ਘੱਟਾ ਦਵਾਈ ਦੂਈ ਵੀ ਫਸਲ ਚ ਪਾਈ ਆ ਕਿ ਐਵੇਂ ਇਹ ਲੜਦੇ ਰਹੇ ਤੇ ਤੁਸੀਂ ਵੇਂਹਦੇ ਰਹੇ ਇਹਨਾਂ ਵੱਲ।
ਮਾਤਾ, ਸਾਨੂੰ ਰੋਟੀ ਨਹੀਂ ਮਿਲਣ ਡਈ।
ਰੋਟੀ ਨਹੀਂ ਮਿਲਣ
ਰਸੋਈ ਚ ਨਹੀਂ ਵੜਦੀਆਂ। ਚੱਲ ਮਾਤਾ, ਤੂੰ ਵੜ ਜਾ।
ਨਹੀਂ, ਮੈਂ ਫਿਰ ਰੋਟੀ ਪਾਣੀ ਤੁਹਾਡੀ, ਚੱਲ ਪੁੱਤ ਜਿਸ ਤਰ੍ਹਾਂ ਦੀ ਮੇਰੇ ਕੋਲ ਪੱਕਿਆ ਕਰੂ, ਖਾ ਲਿਆ ਕਰ, ਇਹਨਾਂ ਨੂੰ ਲਾਹ ਆਉਂਦੇ ਚਾ ਪੇਕੇ ਜਾ ਕੇ।
ਪਹਿਲਾਂ ਤੇਰੇ ਹੱਥ ਦੇ ਖਾਂਦੇ ਸੀ, ਫੇਰ ਕੀ ਆ, ਜਾ ਲੈਣ ਦੇ ਇਹਨਾਂ ਨੂੰ।
ਨਹੀਂ ਵੀ ਕੋਈ ਨਹੀਂ ਜਾਣਦੇ। ਤੇ ਤੁਸੀਂ ਨਾ ਕੁਛ ਵੀ ਆਖਿਓ ਤੇ ਕਲਾ ਨਾ ਪਾਇਓ।
ਚੱਲ ਕਰ ਗੱਲ ਮਾਤਾ।
ਆਹ।
ਮੈਂ ਬਾਹਰ ਵੇਹਨਾ ਵਾਂ।
ਮੈਂ ਆਉਂਦਿਆਂ ਹੀ ਕੀ ਕਰਨਾ, ਪਹਿਲਾਂ ਵੇਹਨੀ ਆ ਵੀ ਪਾਣੀ ਧਾਣੀ ਵੀ ਪੁੱਛਦੀਆਂ ਮੈਨੂੰ ਕਿ ਨਹੀਂ
ਉਹ ਤੈਨੂੰ ਪੁੱਛਣਗੀਆਂ, ਪੁੱਛਣਗੀਆਂ ਕਿਉਂ ਨਾ? ਲੜਾਈ ਤੈਨੂੰ ਦੋਵਾਂ ਭੈਣਾਂ ਦੀ ਆਪਣੀ ਆ। ਚੱਲ ਮਾਤਾ ਕਰੂ ਸੂਤਰ ਇਹਨਾਂ ਨੂੰ। ਆਪਾਂ ਵੇਹਨੇ ਬਾਹਰ ਹੋ ਕੇ ਤਮਾਸ਼ਾ ਇਹਨਾਂ ਦਾ।